ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ arbide punjab ਤੇ ਮੈਂ ਹਾਂ ਅਮਰ ਧਾਲੀਵਾਲ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਬਰਨਾਲਾ ਦੇ ਪਿੰਡ ਸ਼ਹਿਣਾ ਵਿਖੇ। ਇੱਥੇ ਇੱਕ ਸਤਾਰਾਂ ਕੁ ਸਾਲਾਂ ਦੇ ਨੌਜਵਾਨ ਨੇ ਡੇਅਰੀ ਫਾਰਮਿੰਗ ਸ਼ੁਰੂ ਕੀਤੀ ਹੈ, ਜਦੋਂ ਕਿ ਪੰਜਾਬ ਦੀ ਜਵਾਨੀ, ਜ਼ਿਆਦਾਤਰ ਨੌਜਵਾਨ ਵਿਦੇਸ਼ਾਂ ਨੂੰ ਭੱਜ ਰਹੇ ਨੇ। ਇਸ ਨੌਜਵਾਨ ਨੇ ਤਕਰੀਬਨ ਲੱਖਾਂ ਰੁਪਇਆ ਮਹੀਨੇ ਦਾ ਡੇਅਰੀ ਫਾਰਮ ਜ਼ਰੀਏ ਕਮਾ ਰਿਹਾ ਹੈਗਾ। ਪਰ ਡੇਅਰੀ ਫਾਰਮਿੰਗ ਆਮ ਤੌਰ ਤੇ ਘਾਟੇ ਦਾ ਸੌਦਾ ਮੰਨਿਆ ਜਾਂਦਾ ਹੈਗਾ, ਜਦੋਂ ਕਿ ਇਸ ਨੌਜਵਾਨ ਨੇ ਇਸ ਨੂੰ ਮੁਨਾਫੇ ਦਾ ਧੰਦਾ ਬਣਾ ਲਿਆ ਹੈਗਾ। ਭਾਵੇਂ ਕਿ ਇਹ ਛੋਟੀ ਉਮਰ ਦਾ ਹੈਗਾ ਇਹ ਅਜੇ ਤੇ, ਪਰ ਇਹਦੀਆਂ ਜਿਹੜੀਆਂ ਉਡਾਰੀਆਂ ਨੇ ਇਸ ਵੇਲੇ ਵੱਡੀਆਂ ਨੇ। ਗੱਲਬਾਤ ਕਰਦੇ ਹਾਂ ਸੋਹਲਪ੍ਰੀਤ ਨਾਲ। ਸੋਹਲਪ੍ਰੀਤ ਨੇ ਮੱਝਾਂ ਨਾਲ ਕਿਵੇਂ ਪਾਈ ਹੈ ਪ੍ਰੀਤ? ਸੋਹਲਪ੍ਰੀਤ, ਠੀਕ ਠਾਕ ਹੋ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਫਾਰਮ 'ਤੇ ਪਹੁੰਚੇ ਹੋ ਜੀ।
ਜੀ। ਸੋਹਲਪ੍ਰੀਤ, ਤੁਸੀਂ ਇਹ ਦੱਸੋ ਵੀ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਜੀ ਟੈਂਨਥ ਕੰਪਲੀਟ ਕਰਕੇ ਫਾਰਮ ਓਪਨ ਕੀਤੇ, ਹੁਣ ਮੈਂ ਪਲੱਸ ਟੂ 'ਚ ਹਾਂ, ਪਲੱਸ ਟੂ ਮੇਰੀ ਓਪਨ ਭਰੀ।
ਜੀ। ਫਿਰ ਜਦੋਂ ਕਿ ਹੋਰ ਨੌਜਵਾਨ ਹੈ ਜਿਹੜੇ ਅੱਜ ਕੱਲ੍ਹ ਤੁਹਾਡੀ ਉਮਰ ਦੇ ਨੇ, ਵਿਦੇਸ਼ਾਂ 'ਚ ਜਾ ਰਹੇ ਨੇ, ਕੈਨੇਡਾ 'ਚ ਜਾ ਰਹੇ ਨੇ, ਪਰ ਤੁਸੀਂ ਮੱਝਾਂ ਵਾਲੇ ਪਾਸੇ ਕਿਵੇਂ ਪੈ ਗਏ?
ਇਹ ਜੀ ਛੋਟੀ ਉਮਰ ਤੋਂ ਹੀ ਸਾਨੂੰ ਰੁਝਾਨ ਸੀਗਾ ਇਹਦੇ ਕੰਨੀ। ਪਹਿਲਾਂ ਸਾਡੇ ਖੇਤੀਬਾੜੀ ਆਪਣੇ ਆਮ ਜੱਟਾਂ ਦੇ ਘਰੇ ਹੁੰਦੀ ਆ, ਪਹਿਲਾਂ ਤੋਂ ਹੀ ਮੈਨੂੰ ਛੋਟੇ ਹੁੰਦੇ ਤੋਂ ਇਹਨਾਂ ਨਾਲ ਮੋਹ ਸੀ।
ਹੂੰ। ਜੀ। ਤੇ ਤੁਹਾਨੂੰ ਤੁਹਾਡੇ ਨਾਲ ਦੇ ਦੋਸਤ ਇਹ ਨਹੀਂ ਕਹਿੰਦੇ ਵੀ ਤੂੰ ਗੋਹੇ ਨਾਲ ਮੱਥਾ ਮਾਰੀ ਜਾਂਦਾ, ਇੱਥੇ ਤਾਂ ਇਹ ਕੰਮ ਜਿਹੜਾ ਹੈਗਾ ਮੁਨਾਫੇ ਵਾਲਾ ਨਹੀਂ ਹੈਗਾ?
ਕਹਿਣ ਵਾਲੇ ਨੇ ਹੀ ਕਹਿਣਾ ਗਾ, ਜਿਵੇਂ ਪਹਿਲਾਂ ਇੱਕ ਦੋ ਸਾਲ ਹਰ ਇੱਕ ਨੂੰ ਕਹਿੰਦਾ ਤੂੰ ਗੋਹੇ ਵਾਲਾ ਕੰਮ ਆਏ ਆ ਜੀ, ਹੁਣ ਉਹੀ ਗੱਲਾਂ ਬਦਲ ਜਾਂਦੀਆਂ ਨੇ। ਮੈਂ ਸਟਾਰਟਿੰਗ 'ਚ ਹੋਰ ਸੀਗੀ ਅਤੇ ਹੁਣ ਵਧੀਆ ਇਹ ਆਪਣੇ ਕਮਾਈ ਦਾ ਰਿਸੋਰਸ ਬਣ ਗਿਆ ਜੀ।
ਹੂੰ।
ਬਾਹਰ ਨਾਲੋਂ ਇੱਥੇ ਜਿਵੇਂ ਕੋਈ ਆਪਾਂ ਨੂੰ ਕਿਸੇ ਦੀ ਜੋਬ ਨਹੀਂ, ਆਪਾਂ ਨੂੰ ਭੜਕਣਾ ਨਹੀਂ ਪੈਂਦਾ। ਜਿਵੇਂ ਕੈਨੇਡਾ ਅਮਰੀਕਾ 'ਚ ਹੁਣ ਜੋਬ ਖਾਤਰ ਆਪਾਂ ਨੂੰ ਲੱਭਣੀ ਪੈਂਦੀ ਆ, ਇਹ ਆਪਾਂ ਆਪਦੀ ਘਰੋਂ ਜੋਬ ਛੱਡ ਕੇ ਜਾਂਦੇ ਹਾਂ, ਉੱਥੇ ਆਪਾਂ ਰੈਂਟਡ ਘਰ ਲੈਂਦੇ ਹਾਂ, ਆਪਦਾ ਰੈਂਟ 'ਚ ਆਪਦਾ ਖਾਣਾ ਖਾਂਦੇ ਹਾਂ।
ਹੂੰ। ਹੂੰ।
ਉੱਥੇ ਆਪਾਂ ਕਹਿੰਦੇ ਹਾਂ ਕਮਾਈ ਆ ਅਤੇ ਇੱਥੇ ਆਪਣਾ ਸਾਰਾ ਕੁਛ ਘਰ ਫਰੀ ਆ, ਕੋਈ ਰੈਂਟ ਨਹੀਂ ਦੇਣਾ, ਕੋਈ ਆਪਣੀ ਰੋਟੀ ਨਹੀਂ ਮੁੱਲ ਦੀ ਹੈਗੀ, ਰੋਟੀ ਆਪਣੀ ਘਰ ਦੀ ਆ। ਫਿਰ ਵੀ ਆਪਾਂ ਇੱਥੇ ਕਹਿੰਦੇ ਹਾਂ ਬਚਦਾ ਨਹੀਂ ਅਤੇ ਬਾਹਰ ਜਾ ਕੇ ਕਹਿੰਦੇ ਹਾਂ ਬਚਦਾ।
ਹੂੰ। ਤੁਹਾਨੂੰ ਇਸ ਪਾਸੇ ਲੈ ਕੇ ਕੌਣ ਆਇਆ? ਤੁਹਾਡਾ ਆਪਣਾ ਸ਼ੌਂਕ ਸੀ ਸ਼ੁਰੂ ਤੋਂ ਜਾਂ ਮਤਲਬ ਕੋਈ ਤੁਹਾਡੇ ਦਾਦਾ?
ਮੇਰੇ ਮੈਨੂੰ ਸ਼ੁਰੂ ਤੋਂ ਸ਼ੌਂਕ ਸੀ, ਬਾਕੀ ਮੇਰੇ ਦਾਦਾ ਜੀ ਦਾ ਵੀ ਸੀਗਾ ਇਸ ਕਿੱਤੇ ਨੂੰ ਸ਼ੁਰੂ ਕਰਨ ਦਾ।
ਹੂੰ। ਤੇ ਕਿੰਨੀਆਂ ਮੱਝਾਂ ਤੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਸੀ?
ਤਕਰੀਬਨ ਜੀ ਮੇਰੇ ਕੋਲ ਅੱਠ ਮੱਝਾਂ ਘਰ ਦੀਆਂ ਸੀਗੀਆਂ। ਮੈਂ ਦੋ ਹਜ਼ਾਰ ਤੇਈ ਦੇ ਅੱਠਵੇਂ ਮਹੀਨੇ ਬਾਰ੍ਹਾਂ ਤਰੀਕ ਨੂੰ ਪਹਿਲੀ ਮੱਝ ਲੈ ਕੇ ਆਇਆ ਜੀ।
ਹੂੰ।
ਉਦੋਂ ਬਾਅਦ ਜਿਹੜੀਆਂ ਮੇਰੀਆਂ ਅੱਠ ਸੀਗੀਆਂ, ਉਹਦੇ ਵਿੱਚੋਂ ਦੋ ਮੱਝਾਂ ਖਰਾਬ ਹੋ ਗਈਆਂ ਸੀ, ਉਹ ਮੈਂ ਸੇਲ ਕਰਕੇ ਇੱਕ ਮੱਝ ਮੈਂ ਨੌਵੇਂ ਮਹੀਨੇ ਦੀ ਇੱਕ ਤਰੀਕ ਨੂੰ ਲੈ ਕੇ ਦੋ ਹਜ਼ਾਰ ਤੇਈ 'ਚ ਜੀ। ਉਦੋਂ ਬਾਅਦ ਮੇਰੇ ਕੋਲ ਤਕਰੀਬਨ ਅੱਠ ਮੱਝਾਂ ਹੋ ਗਈਆਂ ਸੀ, ਮੇਰਾ ਦੋ ਹਜ਼ਾਰ ਪ੍ਰਤੀ ਦਿਨ ਦਾ ਦੁੱਧ ਪੈਣ ਲੱਗ ਗਿਆ ਸੀ। ਉਦੋਂ ਬਾਅਦ ਮੈਂ ਸੋਚਿਆ ਇਹ ਬਹੁਤ ਵਧੀਆ ਕੰਮ ਜਿਹੜਾ ਘਰੇ ਰਹਿ ਕੇ ਦੋ ਹਜ਼ਾਰ ਰੁਪਈਏ ਦਾ ਕਿੰਨਾ ਫਸਟ ਲੈਵਲ 'ਤੇ ਦੁੱਧ ਪੈਣ ਲੱਗ ਗਈ। ਉਦੋਂ ਬਾਅਦ ਮੈਂ ਦੋ ਮੱਝਾਂ ਹਰਿਆਣੇ 'ਚ ਲੈ ਕੇ ਆਈ ਗਿਆਰ੍ਹਵੇਂ ਮਹੀਨੇ ਦੀ ਛੱਬੀ ਤਰੀਕ ਨੂੰ ਜੀ।
ਹੂੰ। ਜੀ।
ਉਦੋਂ ਬਾਅਦ ਜੀ ਬਸ ਮੈਂ ਇੱਥੇ ਪਹਿਲਾਂ ਘਰੇ ਸੀਗਾ ਸਮੋਲ ਫਾਰਮ, ਹੁਣ ਮੈਂ ਖੇਤ 'ਚ ਓਪਨ ਕਰ ਲਿਆ ਜੀ।
ਹੂੰ। ਹੂੰ।
ਉਦੋਂ ਬਾਅਦ ਜੀ ਮੈਂ ਜਨਵਰੀ 'ਚ ਇੱਥੇ ਫਾਰਮ 'ਤੇ ਸ਼ਿਫਟ ਹੋ ਗਏ, ਉਦੋਂ ਬਾਅਦ ਇੱਥੇ ਮੱਝਾਂ ਖਰੀਦੀ।
ਹੂੰ। ਫਿਰ ਜਦੋਂ ਤੂੰ ਮੱਝਾਂ 'ਤੇ ਇੰਨਾ ਧਿਆਨ ਦਿੰਦਾ ਹੈਗਾ ਤੇ ਫਿਰ ਤੇਰੀ ਪੜ੍ਹਾਈ 'ਤੇ ਅਸਰ ਨਹੀਂ ਪੈਂਦਾ ਉਸ ਚੀਜ਼ ਦਾ?
ਹਾਂਜੀ।
ਪੜ੍ਹਨ ਦਾ ਸਮਾਂ ਕਿਵੇਂ ਕੱਢਦਾ ਹੈਗਾ?
ਨਹੀਂ, ਪੜ੍ਹਨ ਜੀ ਇਸ ਵਿੱਚ ਤਕਰੀਬਨ ਦੋ ਘੰਟੇ ਸੁਬਾਹ ਸਾਡਾ ਚੁਆਈ ਦਾ ਅਤੇ ਸ਼ਾਮ ਨੂੰ ਦੋ ਘੰਟੇ, ਦੁਪਹਿਰੇ ਅਸੀਂ ਫਰੀ ਹੁੰਦੇ,
ਹੂੰ। ਹੂੰ। ਉਸ ਵੇਲੇ ਪੜ੍ਹਦਾ ਹੈਗਾ ਤੇ ਫਿਰ ਤੂੰ ਓਪਨ ਕਰ ਰਹੇਗਾ ਪਲੱਸ ਟੂ?
ਉਸ ਵੇਲੇ ਪੜ੍ਹਦਾ। ਹਾਂਜੀ, ਇਹ ਤੋਂ ਬਾਅਦ ਮੈਂ ਬੀ ਏ ਕਰਨੀ ਹੈ।
ਅੱਛਾ। ਤੇ
ਇਸ ਕਰਕੇ ਜਿਵੇਂ ਆਪਾਂ ਨੂੰ ਬੀ ਏ ਕੰਪਲੀਟ ਕਰਕੇ ਆਪਾਂ ਨੂੰ ਉਦੋਂ ਬਾਅਦ ਕੰਮ ਲੱਭਣ ਦੀ ਲੋੜ ਹੁੰਦੀ ਆ, ਉਦੋਂ ਨੂੰ ਇਹ ਮੇਰਾ ਫਾਰਮ ਆਪਦੇ ਸਟੈਂਡ 'ਤੇ ਪਹੁੰਚ ਜੂਗਾ।
ਹੂੰ।
ਤਕਰੀਬਨ ਇਹਨੂੰ ਤਿੰਨ ਚਾਰ ਸਾਲ ਹੋ ਜਾਣਗੇ, ਤਿੰਨ ਚਾਰ ਸਾਲਾਂ 'ਚ ਇਹ ਆਪਦਾ ਸਟੈਂਡ ਕੰਮ ਲੈ ਜਾਣਾ।
ਫਿਰ ਇਹ ਕਿੰਨੇ ਕੁ ਮੁਨਾਫੇ ਵਾਲਾ ਧੰਦਾ ਗਾ ਤੇਰੇ ਹਿਸਾਬ ਨਾਲ?
ਮੁਨਾਫਾ ਜੀ ਬੰਦੇ ਦੇ ਕਰਨ ਨਾਲ ਜਿੰਨਾ ਮਰਜ਼ੀ ਇਹਦੇ ਵਿੱਚੋਂ ਕਮਾ ਸਕਦੇ ਜੀ।
ਹੂੰ।
ਜਿਵੇਂ ਹੌਲੀ ਹੌਲੀ ਅਸੀਂ ਆਪਦੇ ਪ੍ਰੋਡਕਟ ਤਿਆਰ ਕਰਾਂਗੇ।
ਹੂੰ।
ਹੁਣ ਤਕਰੀਬਨ ਸਾਡਾ ਸੱਠ ਰੁਪਈਏ ਨੂੰ ਦੁੱਧ ਜਾਂਦਾ ਗਾ, ਤਕਰੀਬਨ ਪ੍ਰੋਡਕਟ ਤਿਆਰ ਕਰਕੇ ਅੱਸੀ ਨੱਬੇ ਰੁਪਈਏ ਨੂੰ ਵੀ ਆਪਾਂ ਦੁੱਧ ਸੇਲ ਕਰ ਸਕਦੇ।
ਹੂੰ। ਹੂੰ।
ਇਸ ਕਰਕੇ ਕਿਉਂ ਆਪਣਾ ਤੂੜੀ ਚਾਰ ਘਰ ਦਾ ਹੈਗਾ ਜੀ, ਇਕੱਲੀ ਫੀਡ ਅਤੇ ਲੇਬਰ, ਥਾਂ ਨਹੀਂ ਕੋਈ ਆਪਣਾ ਰੈਂਟਡ ਹੈਗਾ।
ਹੂੰ।
ਇਸ ਕਰਕੇ ਜਿੰਨੀ ਮਰਜ਼ੀ ਕਮਾਈ ਕਰ ਸਕਦੇ ਬੰਦੇ ਦੇ ਕਰਨ ਦੇ ਸਿਰ।
ਹੂੰ। ਹੂੰ। ਫਿਰ ਤੈਨੂੰ ਕੀ ਲੱਗਦਾ ਵੀ ਜਿਹੜੇ ਲੋਕ ਠੇਕੇ 'ਤੇ ਜ਼ਮੀਨਾਂ ਲੈ ਕੇ ਇੰਨੀ ਕਮਾਈ ਕਰਦੇ ਵੀ ਕਮਾਈ ਕਰਦੇ ਆ ਜਾਂ ਨਹੀਂ ਕਰਦੇ, ਉਹ ਤਾਂ ਵਿਚਾਰਿਆਂ ਨੂੰ ਉਹਨਾਂ ਨੂੰ ਪਤਾ ਹੈਗਾ ਵੀ ਠੇਕੇ 'ਤੇ ਵਾਹਣ ਲੈਣ ਨਾਲੋਂ ਮੱਝਾਂ ਦਾ ਫਾਰਮ ਕਰਨਾ ਜ਼ਿਆਦਾ ਵਧੀਆ ਗੱਲ ਹੈ ਜਾਂ?
ਹਾਂਜੀ। ਜਿਵੇਂ ਮੇਰੇ ਮਨ ਦੇ ਹਿਸਾਬ ਨਾਲ ਜਿਵੇਂ ਤਕਰੀਬਨ ਕਿਸੇ ਬੰਦੇ ਨੇ ਪੰਜ ਕਿੱਲੇ ਠੇਕੇ 'ਤੇ ਜ਼ਮੀਨ ਰੱਖ ਲਈ, ਦਸ ਮੱਝਾਂ ਰੱਖ ਲਈਆਂ।
ਹੂੰ।
ਜੇ ਆਪਾਂ ਕਹਿੰਦੇ ਹਾਂ ਠੇਕੇ ਵਾਲੇ 'ਚ ਕੁਛ ਨਹੀਂ ਬਚਦਾ, ਸਾਰੇ ਲੋਕ ਆਮ ਹੀ ਕਹਿੰਦੇ, ਉਹਦੇ ਵਿੱਚੋਂ ਆਪਾਂ ਨੂੰ ਚਾਰ ਤੇ ਤੂੜੀ ਘਰ ਦਾ ਹੋ ਜੂ, ਦਸ ਮੱਝਾਂ ਕੋਈ ਬੰਦਾ ਹਿੰਮਤੀ ਆ ਉਹ ਸਾਂਭ ਸਕਦਾ।
ਹੂੰ। ਹੂੰ।
ਦਸ ਦੇ ਵਿੱਚੋਂ ਸੱਤ ਦੁੱਧ ਦੇਣਗੀਆਂ,
ਹੂੰ।
ਚਾਰ ਤੂੜੀ ਘਰ ਦਾ, ਇਕੱਲੀ ਫੀਡ ਦਾ ਕੋਸਟ ਰਹਿ ਗਈ ਜੀ।
ਹੂੰ। ਹੂੰ।
ਉਹ ਪਾਣੀ ਕੋਈ ਆਪਾਂ ਨੂੰ ਬਿਜਲੀ ਦਾ ਨਹੀਂ ਹੁੰਦਾ ਜੀ।
ਹੂੰ।
ਉਸ ਕਰਕੇ ਵਧੀਆ ਬੰਦਾ ਮਹੀਨੇ ਦਾ ਪੰਜਾਹ ਸੱਠ ਹਜ਼ਾਰ ਰੁਪਇਆ ਕਮਾ ਸਕਦਾ ਦਸ ਮੱਝਾਂ ਰੱਖ ਕੇ। ਜੇ ਆਪਾਂ ਪੰਜ ਕਿੱਲੇ ਰ ਲੈਂਦੇ ਹਾਂ, ਤੂੜੀ ਚਾਰ ਤਾਂ ਆਪਾਂ ਨੂੰ ਬਚ ਹੀ ਜਾਊ।
ਹੂੰ। ਜ਼ਿਆਦਾਤਰ ਲੋਕ ਕਹਿੰਦੇ ਨੇ ਵੀ ਮੱਝਾਂ ਨਾਲੋਂ ਗਾਈਆਂ ਦਾ ਫਾਰਮ ਜ਼ਿਆਦਾ ਕਾਮਯਾਬ ਹੈ, ਫਿਰ ਤੂੰ ਮੱਝਾਂ ਨੂੰ ਕਿਉਂ ਚੁਣਿਆ?
ਗਾਂ ਜਿਵੇਂ ਜੀ ਕੋਈ ਮੈਂ ਪਹਿਲਾਂ ਤੀਸਰੇ ਮਹੀਨੇ 'ਚ ਮੈਂ ਦੋ ਮੱਝਾਂ ਲੈਣੀਆਂ ਸੀ ਦੋ ਲੱਖ ਸੱਠ ਹਜ਼ਾਰ ਦੀਆਂ। ਮੇਰੀ ਇੱਕ ਸੂਣ ਸਾਰ ਮੱਝ ਨੂੰ ਫਰੇਮਾ ਹੋ ਗਿਆ, ਗਾਲਾ ਨਹੀਂ ਕੀਤਾ, ਬੰਨ ਪੈ ਗਿਆ, ਸਾਰਾ ਕੁਛ ਬੰਦ ਹੋ ਗਈ।
ਹੂੰ।
ਉਹ ਮੇਰੀ ਮੱਝ ਮਤਲਬ ਜਮਾਂ ਐਂ ਮਰਨ ਵਾਲੀ ਸੀ, ਉਹ ਪੰਜਾਹ ਹਜ਼ਾਰ ਦੀ ਵਿਕੀ।
ਹੂੰ।
ਇਹਨਾਂ ਦਾ ਮਤਲਬ ਇਹ ਆਪਾਂ ਨੂੰ ਜਮਾਂ ਗਲ ਨਹੀਂ ਵੱਢਦੀਆਂ ਹੈਗੀਆਂ, ਇਹ ਜਿਵੇਂ ਗਾਈਆਂ ਆਪਾਂ ਨੂੰ ਛੱਡਣੀਆਂ ਪੈਂਦੀਆਂ ਨੇ, ਉਸ ਪੱਖ ਤੋਂ ਇਹ ਮੈਨੂੰ ਇੱਕ ਬਾਕੀ ਬਲੈਕ ਗੋਲਡ ਮੰਨਿਆ ਜਾਂਦਾ, ਇਹਨੂੰ ਜਦੋਂ ਮਰਜ਼ੀ ਸੇਲ ਕਰ ਦਿਓ ਜੀ।
ਹੂੰ। ਹੂੰ।
ਇਸ ਕਰਕੇ ਮੈਂ ਮੱਝਾਂ ਦੇ ਕੰਨੀ ਧਿਆਨ।
ਹੂੰ। ਮੱਝਾਂ ਫਿਰ ਤੁਸੀਂ ਮਤਲਬ ਇਕੱਲਾ ਦੁੱਧ 'ਤੇ ਨਿਰਭਰ ਹੋ ਵੀ ਦੁੱਧ ਹੀ ਪਾਉਂਦੇ ਹੋ ਡੇਅਰੀ ਦੇ ਵਿੱਚ ਜਾਂ ਵੇਚ ਵੀ ਲੈਂਦੇ ਕੁਛ?
ਹੁਣ ਜੀ ਮੈਂ ਮੱਝਾਂ ਨਹੀਂ ਮੈਂ ਸੇਲ ਨਹੀਂ ਕਰਦਾ, ਜਿਵੇਂ ਮੈਂ ਪੰਜਵੇਂ ਮਹੀਨੇ 'ਚ ਹੁਣ ਫਿਰ ਚੇਂਜ ਕਰੂੰਗਾ। ਹੁਣ ਮੈਂ ਬਾਰ੍ਹਵੇਂ ਦਸੰਬਰ 'ਚ ਸਾਰੀਆਂ ਚੇਂਜ ਕਰ ਲਈਆਂ, ਦਸ ਗਿਆਰਾਂ ਮੱਝਾਂ ਨਵੀਆਂ ਪਾ ਲਈਆਂ, ਜਿਹੜੀਆਂ ਪੁਰਾਣੀਆਂ ਸੀਗੀਆਂ ਜਿਹੜੀਆਂ ਮਤਲਬ ਗੱਭਣ ਹੋ ਗਈਆਂ ਉਹ ਰੱਖ ਲਈਆਂ, ਜਿਹੜੇ ਕੋਈ ਰਿਪੀਟ ਸੀਗੀਆਂ।
ਹੂੰ। ਹੂੰ।
ਜਿਵੇਂ ਹੁਣ ਮੈਨੂੰ ਇੱਕ ਸਾਲ ਹੀ ਹੋਇਆ ਇਹ ਫਾਰਮ ਸ਼ੁਰੂ ਕੀਤੇ ਨੇ, ਉਹਦਾ ਕਰਕੇ ਜਿਵੇਂ ਕੋਈ ਮੱਝ ਖਰਾਬ ਹੋ ਗਈ, ਐਂ ਨਹੀਂ ਹੁੰਦਾ ਦਸਵੀਂ ਉਂਗਲ ਇੱਕ ਬਰਾਬਰ ਨਹੀਂ।
ਹੂੰ।
ਕਈ ਵਾਰ ਮੱਝ ਆਪਾਂ ਮਾੜੀ ਵੀ ਲੈ ਲੈਂਦੇ ਹਾਂ, ਕਈ ਵਾਰ ਮੱਝ ਆਪਾਂ ਚੰਗੀਆਂ ਵੀ ਮਿਲ ਜਾਂਦੀਆਂ।
ਹੂੰ
ਜਿਹੜੀਆਂ ਮਾੜੀਆਂ ਮੱਝਾਂ ਨੇ ਆਪਾਂ ਨੂੰ ਇੱਕ ਦੋ ਸਾਲਾਂ 'ਚ ਇਸ ਗੱਲ ਦੀ ਸਟੈਂਡ, ਇੱਕ ਦੋ ਸਾਲਾਂ 'ਚ ਬੰਦਾ ਉਹਨੂੰ ਚੇਂਜ ਕਰਕੇ ਆਪਦਾ ਮਤਲਬ ਵਧੀਆ ਸੈੱਟ ਬਣਾ ਲੂਗਾ, ਉਹਦੇ ਵਿੱਚ ਉਹ ਕੱਟੀਆਂ ਤਿਆਰ ਕਰ ਲੂਗਾ।
ਹੂੰ ਹੂੰ
ਆਹ ਮੱਝ ਦੇ ਮੈਂ ਦੋ ਮਹੀਨੇ ਪਹਿਲਾਂ ਲਿਆਂਦੀ ਸੀਗੀ ਸੂਣ ਤੋਂ ਇੱਕ ਲੱਖ ਵੀਹ ਹਜ਼ਾਰ ਦੀ।
ਹੂੰ
ਇਸਦਾ ਬੱਚਾ ਅਗਲ ਕਰ ਉਹ 'ਚ ਪੂਲ 'ਚ ਨਹਾਉਂਦੀ ਦਾ ਡੈਥ ਹੋ ਗਈ ਸੀ।
ਹੂੰ
ਇਹ ਮੱਝ ਨੇ ਮੈਨੂੰ ਤਕਰੀਬਨ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ।
ਹੂੰ
ਇਸ ਮੱਝ ਦੇ ਜਿਵੇਂ ਹੁਣ ਕੱਟੀਆਂ ਤਿਆਰ ਕਰਾਂਗੇ, ਉਸ ਹਿਸਾਬ ਨਾਲ ਇਹ ਚੰਗੀ ਆ। ਕਈ ਵਾਰ ਕੋਈ ਮਾੜੀ ਮੱਝ ਵੀ ਆ ਜਾਂਦੀ, ਫਿਰ ਉਹ ਸੇਲ ਕਰਕੇ ਆਪਾਂ ਦੋ ਤਿੰਨ ਸਾਲਾਂ 'ਚ ਉਹਨਾਂ ਨੂੰ ਸਹੀ ਇੱਕ ਮਾਤਰਾ 'ਚ ਮੱਝਾਂ ਸਹੀ ਕਰ ਸਕਦੇ।
ਹੂੰ ਹੂੰ ਫਿਰ ਜਾਣੀ ਕਿ ਜਦੋਂ ਤੁਸੀਂ ਮੱਝ ਲੈ ਕੇ ਆਉਂਦੇ ਹੋ, ਤੁਹਾਨੂੰ ਜ਼ਿਆਦਾ ਮੱਝ ਜਿਹੜੀ ਬੈਨੀਫਿਟ ਦਿੰਦੀ ਹੈ, ਹਰਿਆਣੇ ਵਾਲੀਆਂ ਮੱਝਾਂ ਚੰਗੀਆਂ ਨੇ ਜਾਂ punjab ਵਾਲੀਆਂ?
ਨਹੀਂ, ਹਰਿਆਣੇ ਜਿਵੇਂ ਹਰਿਆਣੇ ਵਾਲੇ ਜੀ, ਜਿਹੜੇ ਬੰਦੇ ਸਬਰ ਆ, ਜਿਵੇਂ ਇੱਕ ਸਾਲ ਉਹ ਦੁੱਧ ਨਹੀਂ ਦਿੰਦੀਆਂ।
ਹੂੰ
ਮੇਰੇ ਮੰਨਣ ਦੇ ਹਿਸਾਬ ਨਾਲ ਇੱਕ ਸਾਲ 'ਚ ਆਪਣਾ ਜਿਵੇਂ ਉਹ ਤੂੜੀ ਅਚਾਰ ਨਹੀਂ ਪਾਉਂਦੇ, ਉਹ ਹਰਾ ਨਹੀਂ ਪਾਉਂਦੇ, ਉਹ ਸੰਨੀ ਜਿਵੇਂ ਖੰਡਾ ਉੱਧਰ ਖਲਾਂ ਚੰਗੀਆਂ ਨੇ, ਆਪਣੇ ਉਨੇ ਚੰਗੀਆਂ ਖਲਾਂ ਮਿਲਦੀਆਂ ਨਹੀਂ, ਉਸ ਹਿਸਾਬ ਨਾਲ ਇੱਕ ਸਾਲ ਉਹ ਆ ਕੇ ਮੱਝ ਦੁੱਧ ਨਹੀਂ ਦਿੰਦੀ।
ਹੂੰ ਹੂੰ ਹੂੰ
ਮੈਂ ਹੁਣ ਦਿਖਾ ਦਿੰਦਾ, ਉਹ ਪਿਛਲੇ ਸੂਏ ਮੈਂ ਦੋ ਲੈ ਕੇ ਆਇਆ ਸੀ, ਇੱਕ ਮੇਰੀ ਖਰਾਬ ਹੋ ਗਈ ਸੀ, ਮੈਂ ਸੇਲ ਕਰਤੀ।
ਹੂੰ
ਪਿਛਲੇ ਸੂਏ ਮੈਂ ਮੱਝ ਉੱਧਰੋਂ ਪੰਦਰਾਂ ਕਿਲੋ ਕਹਿ ਕੇ ਦਿੱਤੀ, ਸੁਬਾਹ ਦਿੰਦੀ ਸੀ ਉਹ ਢਾਈ ਕਿਲੋ, ਸ਼ਾਮ ਨੂੰ ਦਿੰਦੀ ਡੇਢ ਕਿਲੋ।
ਹੂੰ
ਉਹੀ ਮੱਝ ਇਸ ਸੂਏ ਮੇਰੇ ਕੋਲ ਪੰਦਰਾਂ ਕਿਲੋ ਦੁੱਧ ਦੇਈ ਜਾਂਦੀ।
ਫਿਰ ਤੇਰੇ ਨਾਲ ਦੇ ਕਾਫੀ ਮੁੰਡੇ ਕੈਨੇਡਾ ਵੀ ਗਏ ਹੋਣਗੇ ਜਿਹੜੇ ਪਲੱਸ ਟੂ ਕਰਕੇ ਗਏ ਨੇ, ਉਹਨਾਂ ਨਾਲ ਗੱਲਬਾਤ ਹੁੰਦੀ ਹੈ ਕਦੇ?
ਹਾਂਜੀ ਹਾਂਜੀ
ਉਹ ਕੁਛ ਕਹਿੰਦੇ ਨੇ ਤੈਨੂੰ ਵੀ ਯਾਰ ਤੂੰ ਇੱਥੇ ਆ ਜਾ?
ਹਾਂਜੀ, ਉਹ ਮੈਨੂੰ ਬਹੁਤ ਕਹਿੰਦੇ ਤੂੰ ਵਧੀਆ ਕੰਮ ਚਲਾ ਲਿਆ, ਇੱਥੇ ਮਤਲਬ ਔਖਾ ਹੀ ਆ ਬਾਹਰਲੇ ਦੇਸ਼ਾਂ ਨੂੰ, ਆਪਾਂ ਦੇਖਦੇ ਹਾਂ YouTube 'ਤੇ ਵੀ ਦੇਖਦੇ ਹਾਂ, ਅਤੇ ਬਾਕੀ ਆਪਦਾ ਕਿੱਤਾ ਗਾ ਅਤੇ ਬਾਕੀ ਵਧੀਆ ਇਹ ਕਮਾਈ ਵਾਲਾ ਸੋਰਸ।
ਹੂੰ ਹੂੰ ਤੇਰਾ ਮਨ ਨਹੀਂ ਕਰਦਾ ਫਿਰ ਕੈਨੇਡਾ ਜਾਣ ਨੂੰ?
ਨਹੀਂ ਨਹੀਂ,
ਅੱਛਾ, ਤੇ ਮੱਝ ਦੇ ਵਿੱਚੋਂ ਕਿੰਨਾ ਕੁ ਮਤਲਬ ਜਦੋਂ ਦੁੱਧ ਦਿੰਦੀ ਹੈ ਇਹ, ਕਿੰਨਾ ਕੁ ਖਾਂਦੀ ਹੈ ਤੇ ਕਿੰਨਾ ਕੁ ਤੈਨੂੰ ਪ੍ਰੋਫਿਟ ਹੁੰਦਾ, ਨੁਕਸ- ਮਤਲਬ ਖਰਚਾ ਕਿੰਨਾ ਹੁੰਦਾ, ਆਮਦਨ ਕਿੰਨੀ ਹੁੰਦੀ ਹੈ?
ਜਿਵੇਂ ਸੂਏ ਜੇ ਤਾਂ ਮਤਲਬ ਤੂੜੀ ਚਾਰ ਘਟਦਾ ਗਾ, ਫਿਰ ਤਾਂ ਮਤਲਬ ਇੱਕ ਹਿੱਸਾ ਫੀਡ ਦਾ ਕੱਢ ਲੇਬਰ, ਦੋ ਹਿੱਸੇ ਬੰਦੇ ਨੂੰ ਬਚ ਜਾਂਦੇ।
ਹੂੰ
ਜਿਵੇਂ ਸਾਰਾ ਕੁਛ ਕਿਸੇ ਨੇ ਰੈਂਟ 'ਤੇ ਲੈ ਕੇ ਸ਼ੁਰੂ ਕਰਨਾ ਗਾ, ਇੱਕ ਹਿੱਸਾ ਬਚ ਜਾਂਦਾ ਗਾ ਅਤੇ ਦੋ ਹਿੱਸੇ ਖਰਚੇ।
ਹੂੰ ਹੂੰ ਹੂੰ
ਜਿਵੇਂ ਇੱਕ ਹਿੱਸਾ ਚਾਰ ਤੂੜੀ ਹਰੇ ਦਾ ਅਤੇ ਇੱਕ ਹਿੱਸਾ ਫੀਡ ਲੇਬਰ ਦਾ ਅਤੇ ਇੱਕ ਹਿੱਸਾ ਫਿਰ ਵੀ ਬਚ ਜਾਂਦਾ।
ਹੂੰ
ਜਿਵੇਂ ਹੁਣ ਆਪਣੇ ਕੋਲ ਤੂੜੀ ਚਾਰ ਘਰ ਦਾ, ਫਿਰ ਦੋ ਹਿੱਸੇ ਬੰਦੇ ਨੂੰ ਬਚ ਜਾਂਦੇ।
ਹੂੰ
ਜਿਵੇਂ ਕਿਸੇ ਮੱਝ ਨੇ ਛੇ ਸੌ ਦਾ ਦੁੱਧ ਦੇ ਤਾ, ਜੇ ਤਾਂ ਮਤਲਬ ਤੂੜੀ ਚਾਰ ਘਟਦਾ ਗਾ, ਉਹ ਆਪਾਂ ਨੂੰ ਚਾਰ ਸੌ ਰੁਪਈਆ ਦੇ ਦਿੰਦੀ ਆ।
ਹੂੰ ਹੂੰ ਹੂੰ
ਜੇਕਰ ਆਪਣਾ ਸਾਰਾ ਮੁੱਲ ਦਾ, ਫਿਰ ਵੀ ਉਹ ਦੋ ਸੌ ਰੁਪਈਆ ਦਾ ਦਿੰਦੀ ਆ।
ਹੂੰ
ਮਤਲਬ ਸੂਏ ਦੇ ਵਿੱਚ ਮੇਰੇ ਹਿਸਾਬ ਨਾਲ ਸੱਠ ਕੁ ਹਜ਼ਾਰ, ਪਚਵੰਜਾ ਸੱਠ ਹਜ਼ਾਰ ਰੁਪਈਆ ਇੱਕ ਮੱਝ ਦੇ ਦਿੰਦੀ।
ਖਰਚਾ ਕੱਢ ਕੇ।
ਹਾਂਜੀ, ਆਪਦਾ ਸਾਰਾ ਕੁਛ ਗਿਣ ਕੇ।
ਹੂੰ ਤੇ ਫੀਡ ਫਿਰ ਜ਼ਿਆਦਾ ਵਧੀਆ ਕਿਹੜੀ ਹੈ, ਘਰ ਦੀ ਫੀਡ ਬਣਾਉਂਦੇ ਹੋ ਜਾਂ ਕੋਈ ਮੁੱਲ ਲੈਂਦੇ ਹੋ?
ਨਹੀਂ, ਘਰ ਦੀ ਫੀਡ ਮੈਂ ਟਵਾਣਾ ਦੀ ਫੀਡ ਪਾਉਣਾ, ਮੈਨੂੰ ਛੇ ਮਹੀਨੇ ਹੋ ਗਏ, ਵਧੀਆ ਰਿਜ਼ਲਟ ਆ। ਹੀਟ ਵੀ ਪਸ਼ੂ ਸਹੀ ਟਾਈਮ 'ਤੇ ਕੱਢਦੇ ਨੇ ਅਤੇ ਬਾਕੀ ਮੱਝਾਂ ਰਹਿ ਵੀ ਜਾਂਦੀਆਂ ਨੇ ਅਤੇ ਬਾਡੀ ਵੀ ਨਹੀਂ ਬਾਹਲੀਆਂ ਤੋੜਦੀਆਂ।
ਹੂੰ ਆ ਜਾਓ। ਹੂੰ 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 ਤੇ ਕੀ ਰੇਟ ਪੈਂਦੀ ਹੈ ਤੁਹਾਨੂੰ ਫੀਡ ਫਿਰ ਉਹ?
ਉਹ ਇਕੱਤੀ ਰੁਪਈਏ ਕਿੱਲੋ ਪੈਂਦੀ।
ਅੱਛਾ, ਆਪਦੀ ਨਹੀਂ ਬਣਾਉਂਦੇ ਫੀਡ?
ਆਪਦੀ ਪਹਿਲਾਂ ਅਸੀਂ ਪਹਿਲਾਂ ਪੰਦਰਾਂ ਸਾਲ ਅਸੀਂ ਆਪਦੀ ਬਣਾਈ ਆ, ਉਹਨਾਂ ਸਾਨੂੰ ਇੱਕ ਤਾਂ ਪਸ਼ੂ ਮਤਲਬ ਬੈਲੈਂਸ ਫੀਡ ਨਹੀਂ ਬਣਦੀ ਉਹਨਾਂ, ਇੱਕ ਤਾਂ ਪਸ਼ੂ ਰਹਿੰਦੇ ਨਹੀਂ, ਫੈਟ ਨਹੀਂ ਸਹੀ ਆਉਂਦੀ ਹੈਗੀ, ਹੀਟ ਨਹੀਂ ਕੱਢਦੇ ਪਸ਼ੂ, ਇਸ ਕਰਕੇ ਅਸੀਂ ਟਵਾਣਾ ਦੀ ਫੀਡ ਵਰਤਦੇ।
ਹੂੰ ਹੂੰ ਹੂੰ। ਇੱਕ ਮੈਨੂੰ ਇਹ ਦੱਸੋ, ਜੇ ਤੁਹਾਨੂੰ ਮਤਲਬ ਕਿਸੇ ਨਵੇਂ ਮੁੰਡੇ ਨੇ, ਤੁਹਾਡੇ ਵਰਗੇ ਨੇ ਫਾਰਮ ਸ਼ੁਰੂ ਕਰਨਾ ਹੋਵੇ, ਘੱਟੋ ਘੱਟ ਕਿੰਨੀਆਂ ਮੱਝਾਂ ਤੇ ਉਹ ਫਾਰਮ ਸ਼ੁਰੂ ਕਰੇ ਤੇ ਕਿੰਨੇ ਕੁ ਚਿਰ ਚ ਫਾਰਮ ਨਫੇ 'ਚ ਜਾ ਸਕਦਾ ਹੈਗਾ?
ਹਾਂਜੀ। ਤਕਰੀਬਨ ਮੇਰੇ ਹਿਸਾਬ ਨਾਲ ਜਿਵੇਂ ਹੁਣ ਜੀ ਆਪਾਂ ਆਪਾਂ ਆਮ ਕਿਸੇ ਲਾ ਲਓ, ਜੇਕਰ ਆਪਾਂ ਬੱਚੇ 'ਤੇ ਪੈਂਤੀ ਲੱਖ ਰੁਪਇਆ ਬਾਹਰ 'ਤੇ ਲੱਗ ਜਾਂਦਾ, ਤੀਹ ਲਾ ਲਓ, ਪੈਂਤੀ ਲੱਖ
ਹੂੰ ਹੂੰ ਤੀਹ ਲੱਖ ਰੁਪਈਆ ਲੱਗਣ ਲੱਗ ਗਿਆ ਹੁਣ।
ਤਿੰਨ ਸਾਲਾਂ 'ਚ ਉਹ ਬੱਚਾ ਵੱਧ ਤੋਂ ਵੱਧ ਰੁਪਈਏ ਤੋਰਨ ਲੱਗ ਜਾਂਦਾ, ਫੀਸ ਭਰਦੇ ਆ, ਫੇਰ ਤਾਂ ਆਪਣੇ ਘਰ ਦੇ ਖੁਸ਼ ਆ। ਵਿੱਚ ਲੋਕ ਐਂ ਕਹਿੰਦੇ ਜਿਵੇਂ ਫਾਰਮ 'ਤੇ ਪੰਜ ਛੇ ਲੱਖ ਰੁਪਈਆ ਲਾ ਕੇ ਉਹਨੂੰ ਕਹਿੰਦੇ ਸਾਨੂੰ ਇੱਕ ਮਹੀਨੇ 'ਚ ਹੀ ਕਮਾਈ ਕਰਕੇ ਦੇ, ਉਹਨੂੰ ਵੀ ਆਪਾਂ ਤਿੰਨ ਸਾਲ ਜੇ ਕਿਸੇ ਬੰਦਾ ਟਾਈਮ ਲੈਂਦਾ ਗਾ, ਜਿਹਨੇ ਮੈਂ ਜਨੂੰਨ ਨਾਲ ਕੰਮ ਕਰਨਾ ਗਾ, ਉਹ ਤਿੰਨ ਸਾਲਾਂ 'ਚ ਪੂਰਾ ਵਧੀਆ ਆਪਦਾ ਕਿੱਤਾ ਸ਼ੁਰੂ ਕਰ ਲੂ।
ਹੂੰ ਹੂੰ ਹੂੰ
ਦੋ ਮੱਝਾਂ ਤੋਂ ਸ਼ੁਰੂ ਕਰਕੇ ਜਿਵੇਂ ਇੱਕ ਮਿਲਕਿੰਗ ਮਸ਼ੀਨ, ਮਿਲਕਿੰਗ ਮਸ਼ੀਨ ਨਾਲ ਆਪਾਂ ਚਵਾਈ ਪਸ਼ੂਆਂ ਦੀ ਕਰਨ ਲੱਗੇ।
ਹੂੰ ਹੂੰ ਬਾਹਰੋਂ ਫਿਰ ਜਿਹੜੇ ਤੇਰੇ ਦੋਸਤ ਗਏ ਨੇ, ਉਹ ਕੀ ਤੈਨੂੰ ਪੁੱਛਦੇ ਨੇ, ਕੀ ਗੱਲ ਕਰਦੇ ਨੇ ਤੇਰੇ ਨਾਲ?
ਉਹ ਪੁੱਛਦੇ ਨੇ ਮਤਲਬ ਕਿੰਨੇ ਵਜੇ ਉੱਠਦਾ ਗਾ ਅਤੇ ਕਿੰਨੇ ਘੰਟੇ ਤੈਨੂੰ ਇੱਥੇ ਕੰਮ ਮਿਲਦਾ ਗਾ।
ਹੂੰ
ਜਿਵੇਂ ਹੁਣ ਆਪਾਂ ਬਾਹਰ ਜਾਂਦੇ ਹਾਂ, ਆਪਾਂ ਪੁੱਛਦੇ ਕਿੰਨੇ ਕਿੰਨੇ ਘੰਟੇ ਕੰਮ, ਉਹ ਕਹਿੰਦੇ ਬਾਰਾਂ ਘੰਟੇ ਆ, ਦਸ ਘੰਟੇ ਆ।
ਹੂੰ ਹੂੰ ਹੂੰ
ਇੱਥੇ ਤਕਰੀਬਨ ਸਾਡੇ ਚਾਰ ਘੰਟੇ ਕੰਮ।
ਹੂੰ
ਜਿਵੇਂ ਅਸੀਂ ਜਦੋਂ ਸ਼ੁਰੂਆਤ ਕਰਦੇ ਹਾਂ ਆਪਾਂ ਕੋਈ ਵੀ ਬੰਦਾ ਨਿਊ ਕੰਮ ਦੀ, ਉਦੋਂ ਉਹ ਚੱਲ ਵੱਧ ਥੋੜ੍ਹਾ ਜਿਹਾ ਲੇਬਰ ਨਹੀਂ ਰੱਖਦਾ ਹੈਗਾ, ਦੋ ਤਿੰਨ ਮੱਝਾਂ ਉਹ ਕਸੇ ਹਨ। ਹੌਲੀ ਹੌਲੀ ਜਿਵੇਂ ਇੱਕ ਦੋ ਤਿੰਨ ਸਾਲਾਂ 'ਚ ਬੰਦਾ ਜਮਾਂ ਫਰੀ ਹੋ ਜਾਂਦਾ, ਹੌਲੀ ਹੌਲੀ ਚਵਾਈ ਵਾਲੀਆਂ ਮਸ਼ੀਨਾਂ ਪਾਸ ਹੁਣ ਤਾਂ ਚਵਾਈ ਵਾਲੀ ਮਸ਼ੀਨ ਬਹੁਤ ਪਾਸ।
ਇੱਕ ਗੱਲ ਹੋਰ ਦੱਸੋ ਮੈਨੂੰ, ਇੱਥੇ ਆਮ ਤੌਰ ਤੇ ਕਿਹਾ ਜਾਂਦਾ ਹੈਗਾ ਵੀ ਜਿਹੜੀਆਂ ਮੱਝਾਂ ਤੇ ਮਿਲਕਿੰਗ ਮਸ਼ੀਨ ਪਾਸ ਨਹੀਂ ਹੈਗੀ, ਤੁਹਾਡੀਆਂ ਮੱਝਾਂ ਮਿਲਕ ਮਿਲਕਿੰਗ ਮਸ਼ੀਨ ਨੂੰ ਲੈਂਦੀਆਂ ਨੇ, ਹਲਦੀਆਂ ਹੁਲਦੀਆਂ ਨਹੀਂ ਹੈਗੀਆਂ, ਪਾਸ ਨੇ ਮਿਲਕਿੰਗ ਮਸ਼ੀਨ?
ਹਾਂਜੀ। ਹਾਂ, ਨਹੀਂ ਹਿਲਦੀਆਂ ਨਹੀਂ, ਪਾਸ ਨਹੀਂ। ਜਿਵੇਂ ਕੋਈ ਤਾਜ਼ੀ ਮੱਝ ਸੂੰਦੀ ਆ, ਉਹਨੂੰ ਜਿਵੇਂ ਆਪਾਂ ਖਾਲੀ ਹੋਣ ਤੋਂ ਇੱਕ ਦੋ ਤੀਜੇ ਡੰਗ ਉਹਦੇ ਮਸ਼ੀਨ ਲਾਉਣ ਲੱਗ ਜਾਓ, ਮੱਝ ਖੜ੍ਹਨ ਲੱਗ ਜਾਂਦੀ ਹੈ।
ਹੂੰ ਅੱਛਾ।
ਜਦੋਂ ਆਪਾਂ ਤੋਕੜ ਮੱਝਾਂ ਦੇ ਲਾਉਣੇ, ਉਹ ਨਹੀਂ ਖੜ੍ਹਦੀਆਂ ਹੈਗੀਆਂ।
ਅੱਛਾ।
ਤਾਜ਼ੀਆਂ ਮੱਝਾਂ ਤੋਂ ਅਸੀਂ ਲਾਈ ਸੀਗੀ, ਸਾਨੂੰ ਹੋ ਗਏ ਅੱਠ ਮਹੀਨੇ ਕਰੀਬ ਉਹਨੇ ਮਸ਼ੀਨ ਲਾਉਂਦੇ ਨੂੰ, ਵਧੀਆ ਰਿਜ਼ਲਟ।
ਕਿੰਨੀਆਂ ਮੱਝਾਂ ਤੇ ਲਾ ਰਹੇ ਹੋ ਮਸ਼ੀਨ ਤੁਸੀਂ ਇਸ ਵੇਲੇ?
ਪੰਦਰਾਂ ਮੱਝਾਂ ਦੇ ਲਾ ਰਹੇ।
ਅੱਛਾ।
ਜਿਵੇਂ ਐਂ ਚੋ ਤਾਂ ਅਸੀਂ ਸਾਰੀਆਂ ਮੱਝਾਂ ਹੀ ਲਈਏ, ਬਾਕੀ ਫਿਰ ਅਸੀਂ ਚਾਰ ਜਣੇ ਹੁੰਦੇ ਚਵਾਈ ਵਾਲੇ, ਦੋ ਜਣੇ ਮਸ਼ੀਨ ਨਾਲ ਚਵਾਈ ਕਰ ਦਿੰਦੇ, ਦੋ ਜਣੇ ਹੱਥੀਂ।
ਬੱਚਾ ਛੱਡਣ ਤੋਂ ਬਾਅਦ ਮਸ਼ੀਨ ਲਾਉਂਦੇ ਹੋ?
ਹਾਂਜੀ, ਬੱਚਾ ਛੱਡ ਕੇ ਮਤਲਬ ਮੱਝ ਦੇ ਥਣ ਧੋ ਕੇ ਜਿਵੇਂ ਆਪ ਸਮਾ ਕੇ ਮਸ਼ੀਨ ਲਾ ਦਿਓ, ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ ਮਸ਼ੀਨ।
ਹੂੰ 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 ਫਿਰ ਕਿੰਨਾ ਕੁ ਦੁੱਧ ਤੁਸੀਂ ਡੇਲੀ ਦਾ ਪਾ ਦਿੰਦੇ ਹੋਗੇ?
ਤਕਰੀਬਨ ਹੁਣ ਮੇਰੇ ਦੋ ਕੁਆਂਟਲ ਨੱਬੇ ਕਿੱਲੋ ਦੁੱਧ ਜਾਂਦਾ।
ਹੂੰ ਜਾਂਦਾ। ਕੀ ਰੇਟ ਸੱਠ ਰੁਪਏ ਪੈ ਰਿਹਾ?
ਹਾਂ, ਸੱਠ ਰੁਪਈਏ ਦੇ ਕਰੀਬ ਪੈ ਜਾਂਦੇ।
ਠੀਕ ਹੈ। ਕਿੰਨੀ ਕੁ ਮਤਲਬ ਕਮਾਈ ਹੋ ਰਹੀ ਹੈ ਫਿਰ ਇਸ ਵੇਲੇ ਮੌਕੇ ਤੇ?
ਕਮਾਈ ਤਕਰੀਬਨ ਜੀ ਢਾਈ ਤੋਂ ਤਿੰਨ ਲੱਖ ਰੁਪਈਏ ਦੇ ਕਰੀਬ ਕਰੀਬ ਬਚ ਜਾਂਦਾ।
ਖਰਚਾ ਕਿੰਨਾ ਆ ਰਿਹਾ ਹੈਗਾ?
ਖਰਚਾ ਆ ਜਾਂਦਾ ਜੀ ਦੋ ਲੱਖ ਰੁਪਏ।
ਖਰਚਾ ਦੋ ਲੱਖ ਆ ਰਿਹਾ ਤੇ ਕਮਾਈ?
ਹਾਂਜੀ, ਕਮਾਈ ਜੀ ਢਾਈ ਜਾਂ ਤਿੰਨ ਲੱਖ।
ਅੱਛਾ, ਮਤਲਬ ਖਰਚਾ ਕੱਢ ਕੇ।
ਖਰਚਾ ਕੱਢ ਕੇ।
ਠੀਕ ਹੈ। ਕਿੰਨੇ ਕੁ ਦਿਨਾਂ ਬਾਅਦ ਫਿਰ ਤੁਹਾਨੂੰ ਪੈਸੇ ਆਉਂਦੇ ਨੇ ਉਹ ਡੈਰੀ ਵਾਲੇ?
ਦਸਵੇਂ ਦਿਨ ਆ ਜਾਂਦੇ ਜੀ ਪੈਸੇ।
ਕਿਹੜੀ ਡੈਰੀ 'ਚ ਪਾਉਂਦੇ ਤੁਸੀਂ?
ਵੇਰਕਾ ਦਾ ਸਾਡੇ ਇੱਥੇ ਸੈਂਟਰ ਆ ਪਿੰਡ 'ਚ, ਉਹਨਾਂ ਹੁਣ ਪੈਂਤੀ ਸਾਲ ਹੋ ਗਏ ਉਹਨਾਂ ਨੂੰ ਦੁੱਧ ਪਾਉਂਦੇ ਨੇ। ਉਹਨਾਂ ਨੇ ਆਪਾਂ ਨੂੰ ਫਾਰਮ ਸ਼ੁਰੂ ਕਰਨ 'ਚ ਬਹੁਤ ਹੈਲਪ ਕੀਤੀ।
ਹੂੰ ਠੀਕ ਹੈ।
ਹਾਂਜੀ।
ਤੇ ਫਿਰ ਜਦੋਂ ਤੁਸੀਂ ਪਾਉਂਦੇ ਹੋ, ਤੁਹਾਨੂੰ ਪੈਸੇ ਹਰ ਦਸਵੇਂ ਦਿਨ ਆਉਂਦੇ ਨੇ, ਫਿਰ ਤੁਹਾਨੂੰ ਆੜ੍ਹਤੀ ਵਗੈਰਾ ਦੇ ਜਾਣ ਦੀ ਲੋੜ?
ਹਾਂਜੀ, ਦਸਵੇਂ। ਆੜ੍ਹਤੀ ਦੇ ਜਾਣ ਦੀ ਲੋੜ ਨਹੀਂ। ਜਦੋਂ ਅਸੀਂ ਫਾਰਮ ਸ਼ੁਰੂ ਕੀਤਾ, ਆੜ੍ਹਤੀ ਦਾ ਛੇ ਮਹੀਨਿਆਂ ਬਾਅਦ ਵੀ ਆਪਾਂ ਕਹਿੰਦੇ ਫਸਲ, ਉਦੋਂ ਵੀ ਨਹੀਂ ਆਪਾਂ ਨੂੰ ਲੋੜ ਪੈਂਦੀ, ਕਿਉਂ ਦਸਵੇਂ ਦਿਨ ਪੈਸੇ ਆਈ ਜਾਂਦੇ ਆ।
ਹੂੰ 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 ਹਾਂ ਹੂੰ
ਤਕਰੀਬਨ ਡੇਢ ਡੇਢ ਲੱਖ, ਇੱਕ ਲੱਖ ਸੱਠ ਹਜ਼ਾਰ ਰੁਪਈਆ ਆਪਾਂ ਨੂੰ ਦਸ ਦਿਨਾਂ ਬਾਅਦ ਆ ਜਾਂਦਾ।
ਹੂੰ ਹੂੰ ਅੱਛਾ,
ਆੜ੍ਹਤੀ ਇਹ ਤਾਂ ਬਸ ਆਪਣਾ ਦੂਜਾ ਆੜ੍ਹਤੀ ਹੈ ਜੀ।
ਫਿਰ ਤਾਂ ਇਹਦਾ ਇਹਦਾ ਮਤਲਬ ਤੇਰੇ ਘਰੇ ਬੈਂਕ ਖੁੱਲ੍ਹ ਗਈ ਹੈਗੀ, ਏ ਟੀ ਐਮ ਲੱਗਿਆ ਹੋਇਆ, ਜਦੋਂ ਜੀ ਕਰਦਾ ਪੈਸੇ ਕੱਢ ਲੈਣਾ ਹੈਗਾ।
ਹਾਂ, ਬੈਂਕ ਖੁੱਲ੍ਹ, ਹਾਂਜੀ ਹਾਂਜੀ, ਇਹ ਆਪਣਾ ਮਤਲਬ ਦੂਜਾ ਆੜ੍ਹਤੀ ਆ, ਦੂਜਾ ਆੜ੍ਹਤੀ ਹੈ।
ਦੂਜਾ ਆੜ੍ਹਤੀ ਹੈਗਾ, ਦੂਜਾ ਆੜ੍ਹਤੀ ਹੈ, ਠੀਕ ਹੈ।
ਹਾਂਜੀ।
ਇੱਕ ਮੈਨੂੰ ਇਹ ਦੱਸ ਵੀ ਜਿਹੜਾ ਲੋਕ ਆਮ ਤੌਰ 'ਤੇ ਪੰਜਾਬ ਦੇ ਵਿੱਚ ਵੀ ਸਾਰੇ ਕਹੀ ਜਾਂਦੇ ਨੇ ਵੀ ਅਚਾਰ ਬਹੁਤ ਮਾੜਾ ਹੈ, ਅਚਾਰ ਬਹੁਤ ਮਾੜਾ ਹੈ, ਫਿਰ ਤੁਸੀਂ ਅਚਾਰ ਕਿੰਨਾ ਕੁ ਪਾਉਂਦੇ ਹੋ ਮੱਝ ਨੂੰ?
ਚਾਰ ਨੂੰ ਜੀ, ਚਾਰ ਨੂੰ ਜੀ ਪਾਉਣ ਦਾ ਹਿਸਾਬ ਆ, ਜਿਵੇਂ ਹੁਣ ਸਾਡੇ ਦੋ ਕਿੱਲੇ ਮੱਖਣ ਘਾਹ ਦੇ ਲਾਏ ਵੇ ਅਤੇ ਬਾਰਾਂ ਕਿੱਲਿਆਂ ਦਾ ਚਾਰ ਸੀਗਾ, ਉਹਨੂੰ ਪਾਉਣ ਦਾ ਹਿਸਾਬ ਆ, ਉਹ 'ਚ ਤੂੜੀ ਦੀ ਥੋੜ੍ਹੀ ਮਾਤਰਾ ਵੱਧ ਪਾਓ।
ਹੂੰ
ਜਿਹੜਾ ਆਪਾਂ ਨਿਰਾ ਚਾਰ ਪਾਉਂਦੇ ਹਾਂ, ਉਹਨਾਂ ਲੀਵਰ ਫੈਟੀ ਹੋ ਜਾਂਦੀ, ਨਾ ਤਾਂ ਪਸ਼ੂ ਉਹਨਾਂ ਦੁੱਧ ਦਿੰਦਾ ਗਾ, ਨਾ ਫਿਰ ਉਹ ਰਹਿੰਦਾ ਹੈਗਾ ਜੀ, ਨਾ ਕੋਈ ਸਹੀ ਹੀਟ ਕੱਢਦਾ ਗਾ।
ਹੂੰ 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 ਹੂੰ
ਇਸ ਕਰਕੇ ਪਾਉਣ ਦਾ ਵੀ ਕਿਸੇ ਚੀਜ਼ ਦਾ ਢੰਗ ਹੁੰਦਾ।
ਹੂੰ ਇੱਕ ਸੋਹਲਪ੍ਰੀਤ, ਮੈਨੂੰ ਇਹ ਦੱਸ ਵੀ ਆਮ ਤੌਰ 'ਤੇ ਧਾਰਨਾ ਹੈਗੀ ਸਾਡੇ ਪਿੰਡਾਂ ਦੇ ਵਿੱਚ, ਡੇਅਰੀ ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਹਰ ਕੋਈ ਇਹ ਸੋਚਦਾ ਵੀ ਮੈਂ ਲੋਨ ਲੈ ਲਾਂ, ਤੇ ਤੁਸੀਂ ਲੋਨ ਲਿਆ ਇਸ ਫਾਰਮ 'ਤੇ?
ਲੋਨ ਨਹੀਂ, ਲੋਨ ਆਪਣਾ ਕੋਈ ਵੀ ਇਸ ਫਾਰਮ 'ਤੇ ਕੋਈ ਵੀ ਲੋਨ ਨਹੀਂ ਹੈਗੇ, ਕੋਈ ਲੋਨ ਨਹੀਂ ਹੈਗਾ ਇਸ ਫਾਰਮ।
ਅੱਛਾ, ਹੁਣ ਤੱਕ ਕੋਈ ਲੋਨ ਨਹੀਂ ਲਿਆ। ਤੇ ਕਿੰਨੀਆਂ ਮੱਝਾਂ ਨੇ ਇਸ ਵੇਲੇ ਤੁਹਾਡੇ ਕੋਲ?
ਇਸ ਟਾਈਮ ਜੀ ਇਕੱਤੀ ਮੱਝਾਂ, ਇੱਕ ਗਾਂ ਅਤੇ ਦੋ ਝੋਟੇ ਅਤੇ ਬਾਈ ਕਾਫ।
ਅੱਛਾ, ਤੇ ਫਿਰ ਇਹਨਾਂ ਨੂੰ ਜਦੋਂ ਤੁਸੀਂ ਪ੍ਰੈਗਨੈਂਟ ਕਰਾਉਂਦੇ ਹੋ, ਕਿਸ ਤਰ੍ਹਾਂ ਦਾ ਸੀਮਨ ਵਰਤਦੇ ਹੋਗੇ? ਪ੍ਰਾਈਵੇਟ ਵਰਤਦੇ ਹੋ ਜਾਂ ਐਚ ਐਲ ਡੀ ਵੀ ਦਾ ਵਰਤਦੇ ਹੋ?
ਜਿਵੇਂ ਜੀ ਪ੍ਰਾਈਵੇਟ ਹੀ ਵਰਤ ਰਹੇ ਇਸ ਟਾਈਮ। ਜਿਵੇਂ ਕੋਈ ਮੱਝ ਵੱਧ ਚੰਗੀ ਆ, ਉਹਦੇ ਸੀਮਨ ਵੀ ਕਈ ਵਾਰ ਫਸਟ ਟਾਈਮ ਮੱਝ ਸੀਮਨ ਨਾ ਲਾਇਆ ਰਹੇ, ਫਿਰ ਝੋਟੇ ਤੋਂ ਕ੍ਰੋਸ ਕਰ ਰਹੇ। ਹੁਣ ਮਤਲਬ ਸਤਾਰਾਂ ਮਹੀਨਿਆਂ ਦਾ ਆਪਣੇ ਕੋਲੇ ਮਗਰ ਝੋਟਾ ਤਿਆਰ ਹੋ ਗਿਆ, ਉਹ ਬਹੁਤ ਚੰਗੀ, ਉਹਦੀ ਮਾਂ ਦਾ ਛੱਬੀ ਕਿਲੋ ਦਾ ਰਿਕਾਰਡ ਸੀ।
ਕਿੱਥੋਂ ਲਿਆ ਸੀ ਉਹ?
ਉਹ ਸਾਡੇ ਪਿੰਡ 'ਚੋਂ ਇੱਕ ਮੱਝ ਜੀ ਹਰਿਆਣੇ 'ਚੋਂ ਲੈ ਕੇ ਆਏ ਸੀ, ਉਹਨਾਂ ਤੋਂ ਖਰੀਦੀ।
ਹੂੰ ਅੱਛਾ, ਤੇ ਫਿਰ ਹੁਣ ਅੱਗੇ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡਾ ਕੀ ਇਰਾਦਾ ਹੈਗਾ ਮੱਝਾਂ ਦੇ ਖੇਤਰ ਦੇ ਵਿੱਚ, ਮੱਝਾਂ ਵਧਾਓਗੇ ਜਾਂ ਹਜੇ ਇੰਨੀਆਂ ਹੀ ਰੱਖੋਗੇ?
ਹਾਂਜੀ। ਇਸ ਜਿਵੇਂ ਮੱਝਾਂ ਵਧਾਈਆਂ ਨੇ, ਹੋਰ ਸ਼ੈੱਡ ਪਾ ਰਹੇ ਹਾਂ ਬਾਹਰਲੀ ਸਾਈਡ, ਮੱਝਾਂ ਵਧਾ ਕੇ ਆਪਦੇ ਪ੍ਰੋਡਕਟ ਤਿਆਰ ਕਰਾਂਗੇ ਜੀ, ਉਸ ਹਿਸਾਬ ਨਾਲ ਸਪਲਾਈ ਕਰਾਂਗੇ ਸਹੀ ਸ਼ੁੱਧ,
ਅੱਛਾ ਅੱਛਾ, ਕਿਹੜੇ ਕਿਹੜੇ ਪ੍ਰੋਡਕਟ ਤਿਆਰ ਕਰੋਗੇ ਤੁਸੀਂ?
ਜਿਵੇਂ ਜੀ ਖੋਆ, ਪਨੀਰ, ਘਿਓ, ਦਹੀਂ ਅਤੇ ਜਿਵੇਂ ਸ਼ਹਿਰਾਂ 'ਚ ਦੁੱਧ ਸਪਲਾਈ ਆਪਦਾ।
ਹੂੰ ਅੱਛਾ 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 ਅੱਛਾ। ਇੱਕ ਸੋਲਪ੍ਰੀਤ, ਆਮ ਦੇਖਿਆ ਹੈਗਾ ਵੀ ਜਿਹੜੇ ਸ਼ਹਿਰ ਦੇ ਵਿੱਚ ਲੋਕ ਰਹਿੰਦੇ ਨੇ ਉਹਨਾਂ ਤੱਕ ਸ਼ੁੱਧ ਦੁੱਧ ਨਹੀਂ ਪਹੁੰਚਦਾ, ਫਿਰ ਤੈਨੂੰ ਕਿਵੇਂ ਕਿ ਲੱਗ ਰਿਹਾ, ਤੈਨੂੰ ਕੀ ਲੱਗਦਾ ਵੀ ਉਹਨਾਂ ਤੱਕ ਸ਼ੁੱਧ ਦੁੱਧ ਕਿਵੇਂ ਪਹੁੰਚ ਸਕਦਾ ਹੈਗਾ?
ਹਾਂਜੀ। ਜਿਵੇਂ ਆਪਦੀਆਂ ਡੈਰੀਆਂ ਖੋਲ੍ਹ ਕੇ ਆਪਦੇ ਡਿਸਟ੍ਰਿਕਟ, ਜਿਵੇਂ ਸਾਡਾ ਡਿਸਟ੍ਰਿਕਟ ਬਰਨਾਲਾ, ਉੱਥੇ ਡੈਰੀ ਖੋਲ੍ਹ ਕੇ ਸ਼ੁੱਧ ਦੁੱਧ ਸ਼ੁੱਧ ਦੁੱਧ ਪਹੁੰਚਾਵਾਂਗੇ, ਜਿਵੇਂ ਪੈਕਟ 'ਚ ਉਹ ਪੋਲੀਥੀਨ 'ਚ ਪੈਕ ਕਰਕੇ ਦੁੱਧ ਪਹੁੰਚਦੇ ਕਰਾਂਗੇ।
ਹੂੰ ਹੂੰ ਅੱਛਾ,
ਅਤੇ ਜਿਵੇਂ ਹੁਣ ਕੋਈ ਆਪਾਂ ਕਹਿੰਦੇ ਹਾਂ ਕਨੇਡਾ ਜਾ ਕੇ ਮੇਰਾ ਪੀਜ਼ਾ ਡਰਿਬਲਿੰਗ ਉਹ ਕਰਦਾ ਜੀ, ਹਾਂਜੀ ਕਰਦੇ।
ਕਰਦੇ ਨੇ, ਬਿਲਕੁਲ ਕਰਦੇ ਨੇ।
ਜੇ ਇੱਥੋਂ ਕਿਸੇ ਵੀ ਜੱਟ ਦੇ ਪੁੱਤ ਨੂੰ ਕਹਿ ਦੇ ਤੂੰ ਪਿੰਡ 'ਚੋਂ ਦੁੱਧ ਚੱਕ ਕੇ ਬਰਨਾਲੇ ਪਾ ਦਾ, ਇੱਥੋਂ ਸੱਠ ਲੈ ਕੇ ਸੱਤਰ ਪਾ ਦੇ, ਤਾਂ ਤੈਨੂੰ ਦੋ ਤਿੰਨ ਹਜ਼ਾਰ ਕਿਸੇ ਨੂੰ ਬਚ ਜੂਗਾ ਜੇ ਬੰਦਾ ਮਿਹਨਤ ਕਰੂਗਾ।
ਹੂੰ
ਬਹੁਤ ਲੋਕ ਪਾਉਂਦੇ ਆ, ਉਸ ਕੰਮ ਨੂੰ ਆਪਾਂ ਸ਼ਰਮ ਮੰਨਦੇ।
ਹੂੰ ਹੂੰ ਤੇ ਇਸ ਵੇਲੇ ਜਿਹੜਾ ਮੱਝਾਂ ਦਾ ਹੈਗਾ ਕੀ ਰੇਟ ਚੱਲ ਰਿਹਾ ਹੈਗਾ, ਮਤਲਬ ਮੰਦਾ ਹੈ ਜਾਂ ਤੇਜ਼ੀ ਹੈਗੀ?
ਮੱਝਾਂ ਦਾ ਜੀ ਮੈਂ ਜਿਵੇਂ ਕਹਿੰਦੇ ਹੁੰਦੇ ਆਪਾਂ ਲੱਖ ਵਾਲੀ ਮੱਝ ਮਿਲ ਜੇ, ਇੱਕ ਵੀਹ ਵਾਲੀ ਮੱਝ ਮਿਲ ਜੇ, ਉਹ ਮੈਂ ਲੈ ਕੇ ਦੇਖ ਲਿਆ।
ਹੂੰ ਹੂੰ
ਜਿਵੇਂ ਤਕਰੀਬਨ ਮੱਝ ਜੇ ਲੈਣੀ ਹੈ ਡੇਢ ਲੱਖ ਵਾਲੀ ਲੈ ਲਓ, ਡੇਢ ਤੋਂ ਉੱਤੇ ਵਾਲੀ ਲੈ ਲਓ, ਉਹ ਮੱਝ ਆਪਾਂ ਨੂੰ ਬੈਨੀਫਿਟ 'ਚ ਰਹਿੰਦੀ ਆ।
ਹੂੰ
ਉਹ ਆਪਾਂ ਨੂੰ ਜਿਵੇਂ ਕੋਈ ਆਹ ਮੱਝ ਸੀਗੀ, ਸਾਨੂੰ ਵੀਹ ਇੱਕ ਲੱਖ ਸੱਤਰ ਹਜ਼ਾਰ ਦੀ ਮੇਰੀ ਖਰੀਦੀ ਵੀ ਹੈ।
ਅੱਛਾ।
ਇਹ ਮੈਨੂੰ ਕਹਿ ਕੇ ਤਾਂ ਅਠਾਰਾਂ ਉੱਨੀ ਕਿਲੋ ਦੁੱਧ ਦਿੱਤੀ ਸੀਗੀ।
ਅੱਛਾ।
ਮੈਂ ਜਿਹੜੀ ਅਠਾਰਾਂ ਉੱਨੀ ਕਹਿ ਕੇ ਦਿੰਦੇ ਆ, ਉਹ ਆਪਣੇ ਕੋਲੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ।
ਹੂੰ ਹੂੰ
ਇਹਨੂੰ ਸੂਈ ਨੂੰ ਹੋ ਗਏ ਪੰਦਰਾਂ ਦਿਨ, ਇਹਦੇ ਥੱਲੇ ਹੁਣ ਤਕਰੀਬਨ ਸੋਲਾਂ ਕਿਲੋ ਦੁੱਧ ਤਿਆਰ ਹੈ।
ਅੱਛਾ। ਤੇ ਤੇਰੇ ਹਿਸਾਬ ਨਾਲ ਜੇ ਕੱਲ੍ਹ ਨੂੰ ਕੋਈ ਨੌਜਵਾਨ ਰੱਖਣਾ ਚਾਹੇ ਮੱਝਾਂ, ਵੀ ਨੀਲੀ ਰਾਵੀ ਬੈਸਟ ਹੈਗੀ ਜਾਂ Murrah ਬੈਸਟ ਹੈਗੀ, ਕਿਹੜੀ ਮੱਝ ਜ਼ਿਆਦਾ ਕਾਮਯਾਬ ਹੈਗੀ?
ਜਿਵੇਂ ਦੁੱਧ ਨੂੰ ਤਾਂ ਦੋਨੇ ਬਹੁਤ ਵਧੀਆ ਨੇ।
ਹੂੰ
ਉਸ ਨੇ ਜਿਵੇਂ ਥੋੜ੍ਹੇ ਨੀਲੀ ਰਾਵੀ ਗਰਮ ਹੋ, ਮੈਂ ਦੋ ਤਿੰਨ ਰੱਖ ਕੇ ਦੇਖ ਲਈਆਂ, ਉਹ ਥੋੜ੍ਹੇ ਜਿਹਾ ਸੁਭਾਅ 'ਚ ਗਰਮ ਹੁੰਦੀਆਂ ਨੇ ਜੀ।
ਅੱਛਾ। ਹੂੰ
ਅਤੇ ਜਿਹੜੀ ਆ Murrah ਮੱਝ ਆ, ਇਹ ਠੰਡੀ ਬਹੁਤ ਹੈ ਜੀ।
ਹੂੰ
ਉਹ ਇਸ ਕਰਕੇ ਦੁੱਧ ਨੂੰ ਨੀਲੀ ਰਾਵੀ ਬਹੁਤ ਚੰਗੀ ਆ ਅਤੇ Murrah ਵੀ ਬਹੁਤ ਚੰਗੀ ਆ।
ਹੂੰ
ਫਾਰਮ ਖਾਤਰ ਤਾਂ ਦੋਨੇ ਬੈਸਟ ਹੈ ਜੀ।
ਹੂੰ ਤੇ ਤੁਹਾਡੇ ਹਿਸਾਬ ਨਾਲ ਵੀ ਕਿੰਨੇ ਕੁ ਰੇਟ ਦੁੱਧ ਦਾ ਹੋਣਾ ਚਾਹੀਦਾ ਗਾ, ਜੇ ਮਤਲਬ ਜਿਹਦੇ ਨਾਲ ਤੁਹਾਡਾ ਧੰਦਾ ਹੋਰ ਪ੍ਰੋਫਿਟ ਮਿਲੇ ਤੁਹਾਨੂੰ ਉਹਦੇ ਵਿੱਚੋਂ?
ਤਕਰੀਬਨ ਜੀ ਸੱਤਰ ਪਝੱਤਰ ਰੁਪਈਏ ਰੇਟ ਦੁੱਧ ਦਾ ਜੀ ਮਿਲ ਜੇ, ਸ਼ੁੱਧ ਦੁੱਧ।
ਹੂੰ
ਜਿਵੇਂ ਹੁਣ ਆਪਾਂ ਨੂੰ ਕਈ ਲੋਕਾਂ ਨੂੰ ਸ ਸਹੀ ਮਾਤਰਾ ਮਤਲਬ ਰੁਪਈਏ ਮਿਲਦੇ ਆ ਪਝੱਤਰ ਅੱਸੀ ਰੁਪਈਏ, ਉਹ ਫੇਰ ਵੀ ਮਿਲਾਵਟ ਕਰਦੇ, ਫਿਰ ਆਪਾਂ ਗਲਤ।
ਹੂੰ
ਜਿਹੜੇ ਲੋਕ ਆ, ਜੇ ਆਪਾਂ ਆਪਾਂ ਨੂੰ ਸਹੀ ਆਪਣੇ ਦੁੱਧ ਦੀ ਕੀਮਤ ਮਿਲਦੀ ਹੈ, ਫਿਰ ਆਪਾਂ ਮਿਲਾਵਟ ਕਰਦੇ, ਫਿਰ ਆਪਾਂ ਗਲਤ ਆ।
ਹੂੰ
ਇਸ ਕਰਕੇ ਜਿਹਨਾਂ ਨੂੰ ਸਹੀ ਰੇਟ ਮਿਲਦਾ, ਉਹ ਸਹੀ ਦੁੱਧ ਪਹੁੰਚ।
ਹੂੰ ਇੱਕ ਮੈਨੂੰ ਇਹ ਦੱਸੋ ਵੀ ਜਿਹੜਾ ਮੱਝਾਂ ਨੂੰ ਜਿਵੇਂ ਆਮ ਤੌਰ 'ਤੇ ਬਹੁਤ ਜ਼ਿਆਦਾ ਬਿਮਾਰੀਆਂ ਪਵਾਈ ਆਉਂਦੀਆਂ ਨੇ, ਵੈਕਸੀਨੇਸ਼ਨ ਵਗੈਰਾ ਕਰਾਉਂਦੇ ਤੁਸੀਂ ਕੋਈ?
ਹਾਂ, ਵੈਕਸੀਨੇਸ਼ਨ ਜੀ ਸਰਕਾਰੀ ਕਰਾਉਣੇ ਆ। ਬਾਕੀ ਸਾਡੀ ਸਾਫ਼ ਸਫਾਈ ਬਹੁਤ, ਅਸੀਂ ਧਿਆਨ ਰੱਖਦੇ ਸਾਫ਼ ਸਫਾਈ ਕੰਨੀ।
ਅੱਛਾ। ਅਤੇ ਫਿਰ ਉਹ ਵੈਕਸੀਨੇਸ਼ਨ ਲੱਗਣ ਤੋਂ ਬਾਅਦ ਆਮ ਤੌਰ 'ਤੇ ਕਹਿ ਦਿੰਦੇ ਨੇ ਲੋਕ ਵੀ ਪਸ਼ੂ ਦੁੱਧ ਸੁੱਕ ਜਾਂਦਾ ਹੈ, ਇਹ ਕੁਛ ਹੈ ਇੱਦਾਂ ਦੀ ਗੱਲ ਜਾਂ ਐਵੇਂ ਕਿਹਾ ਹੋਇਆ ਲੋਕਾਂ ਦਾ?
ਇੱਕ ਦੋ ਦਿਨ ਉਹ ਜੀ ਬਸ ਮੈਂ ਅੱਧਾ ਕਿੱਲੋ, ਜਿਵੇਂ ਹੁਣ ਆਪਾਂ ਜੀਆਂ ਵਾਲੀ ਦਵਾਈ ਦਿੰਦੇ ਹਾਂ, ਜੀਆਂ ਵਾਲੀ ਦਵਾਈ ਨਾਲ ਕੇਰਾਂ ਘਟਦੇ ਆ, ਉਹ ਆਪਣੇ ਖਾਤਰ ਬੈਨੀਫਿਟ ਚੀਜ਼ ਆ।
ਹੂੰ ਹੂੰ
ਜੇ ਹੁਣ ਆਪਾਂ ਕੋਈ ਵੈਕਸੀਨੇਸ਼ਨ ਕਰਾਉਣੀ, ਉਹ ਆਪਣੇ ਖਾਤਰ ਬੈਨੀਫਿਟ ਚੀਜ਼ ਹੈ।
ਹੂੰ ਅਤੇ ਡੀਵਾਰਮਿੰਗ ਕਿੰਨੇ ਚਿਰ 'ਚ ਕਰਦੇ ਹੋ ਤੁਸੀਂ ਮੱਝ ਦੀ?
ਮੈਂ ਜੀ ਚਾਰ ਮਹੀਨਿਆਂ ਬਾਅਦ, ਇੱਕ ਮਤਲਬ ਸਾਲ ਮੈਂ ਚਾਰ ਮਹੀਨਿਆਂ ਬਾਅਦ।
ਇੱਕ ਵਾਰ? ਅੱਛਾ, ਠੀਕ ਹੈ।
ਹਾਂਜੀ।
ਅਤੇ ਤੁਹਾਡੀ ਇਸ ਵੇਲੇ ਸਭ ਤੋਂ ਚੰਗੀ ਮੱਝ ਕਿਹੜੀ ਹੈ, ਸਾਨੂੰ ਉਹ ਜ਼ਰੂਰ ਦਿਖਾਓ ਤਾਂ ਕਿ ਅਸੀਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ।
ਇਸ ਟਾਈਮ ਸਭ ਤੋਂ ਵਧੀਆ ਮੱਝ ਇਹ ਥੱਲੇ ਤਕਰੀਬਨ ਸਤਾਰਾਂ ਅਠਾਰਾਂ ਕਿਲੋ ਦੁੱਧ ਆ।
ਅੱਛਾ।
ਅਤੇ ਇੱਕ ਉਹ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ ਨੀਲੀ ਰਾਵੀ ਵਾਲੀ ਮੱਝ, ਉਹਦੇ ਥੱਲੇ ਤਕਰੀਬਨ ਸਤਾਰਾਂ ਅਠਾਰਾਂ ਕਿਲੋ ਦੁੱਧ ਆ।
ਅੱਛਾ। ਅੱਛਾ। ਇੱਕ ਮੈਨੂੰ ਇਹ ਦੱਸ ਵੀ ਆਮ ਤੌਰ 'ਤੇ ਵਪਾਰੀ ਬੜੀ ਖਰੀਦੋ ਫਰੋਖਤ ਕਰਦੇ ਨੇ ਮੱਝਾਂ ਦੀ, ਫਿਰ ਲੈ ਕੇ ਗਾਹਾਂ ਵੇਚ ਦਿੰਦੇ ਨੇ, ਵੀ ਉਹ ਧੰਦੇ ਨੂੰ ਇਹ ਜ਼ਿਆਦਾ ਬੈਟਰ ਹੈਗਾ ਵੀ ਜਿਹੜਾ ਦੁੱਧ ਪਾ ਕੇ?
ਹਾਂਜੀ। ਇਹ ਵਧ ਇਹ ਵਧੀਆ, ਇਹ ਮਤਲਬ ਸ਼ੁੱਧ ਆ, ਝੂਠ ਨਹੀਂ ਬੋਲਣਾ ਪੈਂਦਾ। ਉਹ 'ਚ ਬਹੁਤ ਲੋਕ ਝੂਠ ਬਹੁਤ ਮਾਰਦੇ ਆ।
ਹੂੰ ਹੂੰ
ਇਹ ਸ਼ੁੱਧ ਆ, ਮਤਲਬ ਇਹ ਜਿੰਨਾ ਮਰਜ਼ੀ ਇਹਨੂੰ ਵਧਾਈ ਚੱਲੋ, ਬਾਕੀ ਇਹ ਫਿਕਸ ਆ।
ਹੂੰ ਅੱਛਾ।
ਜਿਵੇਂ ਆਪਾਂ ਨੂੰ ਜੇ ਆਪਾਂ ਹੱਥ ਨੂੰ ਪੰਦਰਾਂ ਹਜ਼ਾਰ ਦਾ ਦੁੱਧ ਵੇਚੇ ਨਾ, ਫਿਕਸ ਪੈਸੇ ਆ। ਉਹ 'ਚ ਕੀ ਪਤਾ ਹੱਥ ਨੂੰ ਵਿਕੇ ਨਾ ਵਿਕੇ, ਉਹ ਰਿਸਕ ਬਹੁਤ ਵੱਡਾ ਜੀ ਉਸ ਦੇ ਵਿੱਚ।
ਹੂੰ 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 ਹੁਣ ਫਿਰ ਮੱਝਾਂ ਕਦੋਂ ਲੈ ਕੇ ਆ ਰਹੇ ਹੋ ਨਵੀਆਂ ਤੁਸੀਂ?
ਹੁਣ ਜੀ ਮੈਂ ਹੁਣ ਦਸੰਬਰ 'ਚ ਲੈਤੀਆਂ ਸੀਗੀਆਂ, ਹੁਣ ਮੈਂ ਲਊਂਗਾ ਜੀ ਪੰਜਵੇਂ ਮਹੀਨੇ 'ਚ।
ਹੂੰ ਹੂੰ ਆਮ ਲੋਕ ਤੁਹਾਡੇ ਤੋਂ ਦੁੱਧ ਲੈਣ ਆਉਂਦੇ ਨੇ ਪਿੰਡ ਦੇ ਜੇ ਤੁਸੀਂ?
ਹਾਂਜੀ, ਇੱਕ ਦੋ ਲੈ ਕੇ ਆਉਂਦੇ, ਜਿਵੇਂ ਸਾਡੇ ਆੜ੍ਹਤੀਏ ਨੇ ਬਰਨਾਲੇ, ਉਹ ਇੱਥੋਂ ਲੈ ਕੇ ਜਾਂਦੇ।
ਅੱਛਾ। ਫਿਰ ਤੁਸੀਂ ਇਸ ਇਹਨੂੰ ਮਤਲਬ ਐ ਨਹੀਂ ਸੋਚਿਆ ਕਦੇ ਵੀ ਜਿਹੜਾ ਦੁੱਧ ਆ ਤੁਹਾਡਾ ਸਾਰਾ ਮਤਲਬ ਉਹਨੂੰ ਜਾਂ ਬਰਨਾਲੇ ਇੱਕ ਆਪਦਾ ਬਣਾ ਕੇ ਉੱਥੇ ਦੁਕਾਨ, ਉੱਥੇ ਲੋਕਾਂ ਨੂੰ ਸਿੱਧਾ ਮਹਿੰਗੇ ਭਾਅ ਦਿੱਤਾ ਜਾਵੇ ਡੇਅਰੀ 'ਚ ਪਾਉਣ ਨਾਲੋਂ?
ਹਾਂਜੀ। ਹਾਂਜੀ, ਹੁਣ ਅਸੀਂ ਮਤਲਬ ਇਹ ਤੋਂ ਪਹਿਲਾਂ ਪਸ਼ੂ ਘੱਟ ਸੀ, ਦੁੱਧ ਘੱਟ ਸੀ।
ਹੂੰ
ਹੁਣ ਤਕਰੀਬਨ ਸਾਡੇ ਕੋਲ ਤਿੰਨ ਸੌ ਲੀਟਰ ਜਦੋਂ ਦੁੱਧ ਲੰਘ ਗਿਆ, ਫਿਰ ਅਸੀਂ ਬਰਨਾਲੇ ਆਪਦੀ ਸ਼ੋਪ ਓਪਨ ਕਰਾਂਗੇ, ਉੱਥੇ ਆਪਦਾ ਸਿੱਧਾ ਦੁੱਧ ਸੇਲ ਕਰਾਂਗੇ।
ਹੂੰ ਹੂੰ
ਹਾਂਜੀ।
ਤੇ ਇੱਕ ਮੈਨੂੰ ਇਹ ਦੱਸੋ ਵੀ ਜਿਹੜੀਆਂ ਇਹ ਸ- ਆਪਣੀਆਂ ਮੱਝਾਂ ਤੁਸੀਂ ਰੱਖੀਆਂ ਹੋਈਆਂ ਨੇ, ਇਹਨਾਂ ਨੂੰ ਬਿਮਾਰੀਆਂ ਤੋਂ ਜਿਵੇਂ ਅਮ, ਦਵਾਈਆਂ ਦਿੰਦੇ ਹੋ ਤੁਸੀਂ, ਐਲੋਪੈਥੀ ਜ਼ਿਆਦਾ ਵਰਤਦੇ ਹੋ ਜਾਂ ਮੋ- ਹੋਮੋਪੈਥੀ ਦਾ ਹੋਮੋਪੈਥੀ ਦਾ ਕੋਈ ਰਿਜ਼ਲਟ ਹੈ?
ਹਾਂਜੀ।
ਹੋਮੋਪੈਥੀ ਵਰਤਦੇ ਹੋ ਤੁਸੀਂ?
ਹੋਮੋਪੈਥੀ ਇੱਕ ਮੈਂ ਜਿਹਦਾ ਫਾਰਮ ਸ਼ੁਰੂ ਕੀਤਾ, ਕੋਈ ਮੇਰੇ ਇੱਕ ਅੱਧੀ ਮੱਝ ਦੇ ਥਣ 'ਚ ਆਈ ਆ, ਕੋਈ ਵੀ ਅੱਜ ਤੀਕਰ ਬਿਮਾਰੀ ਨਹੀਂ, ਕੋਈ ਬੁਖਾਰ ਦੀ ਨਹੀਂ।
ਹੂੰ
ਬਸ ਇੱਕ ਮੱਝ ਹੋਈ ਸੀ, ਉਹ ਫਿਰ ਮੈਂ ਸੇਲ ਕਰਤੀ ਸੱਜਰ ਸੂਣ ਦਾ। ਕੋਈ ਹੋਰ ਅੱਜ ਤੀਕਰ ਕੋਈ ਥਣ ਦੀ ਨਹੀਂ ਆਈ ਹੈਗੀ।
ਹੂੰ
ਉਹ ਮੇਰੇ ਬਹੁਤ ਮਤਲਬ
ਜ ਜ਼ਿਆਦਾਤਰ ਦੇਖਿਆ ਹੈਗਾ ਲੋਕਾਂ ਦੇ ਮੱਝਾਂ ਨੂੰ ਮਸਟੈਟਸ ਬਹੁਤ ਹੁੰਦੀ ਹੈਗੀ, ਤੁਸੀਂ ਇਹਨੂੰ ਮਸਟੈਟਸ ਤੋਂ ਕਿਵੇਂ ਬਚਾ ਕੇ ਰੱਖਦੇ ਹੋ ਪਸ਼ੂਆਂ ਨੂੰ ਫਿਰ ਆਪਣੇ ਨੂੰ?
ਨਹੀਂ, ਬਹੁਤ ਘੱਟ। ਜਿਵੇਂ ਥੱਲੇ ਸੁੱਕਾ ਥਾਂ ਜੀ, ਅਤੇ ਬਾਕੀ ਸਫਾਈ, ਨਵਾਉਣ ਨਵੂਣ ਦਾ, ਉਦੋਂ ਬਾਅਦ ਨਵਾਉਣ ਖਾਤਰ ਪੂਲ ਬਣਾਇਆ ਵਾ ਗਰਮੀ 'ਚ, ਉਸ ਕਰਕੇ।
ਅੱਛਾ। ਹੂੰ
ਬਾਕੀ ਖਾਣ ਦਾਣ 'ਚ ਮਿੱਦ ਆਪਾਂ ਉਹ ਪਾਉਣੇ, ਮਿਨਰਲ ਪਾਉਣੇ ਆ, ਜਿਵੇਂ ਹੁਣ ਸੀ ਆਰ ਐਸ ਦਾ ਪਾਊਡਰ ਪਾਉਣੇ।
ਹੂੰ ਹੂੰ ਇੱਕ ਸੋਹਲਪ੍ਰੀਤ ਨਾ ਹੋਰ ਦੇਖਿਆ ਮੈਂ ਵੀ ਮੱਝਾਂ ਨੂੰ ਰਹਿਣ ਦੀ, ਬੋਲਣ ਦੀ ਇਹ ਦਿੱਕਤਾਂ ਬਹੁਤ ਆਉਂਦੀਆਂ ਨੇ, ਤੈਨੂੰ ਕੋਈ ਇਸ ਤਰ੍ਹਾਂ ਦੀ ਦਿੱਕਤ ਆਉਂਦੀ ਹੈ?
ਇਸ ਪਹਿਲਾਂ ਮੈਨੂੰ ਦਿੱਕਤ ਆਉਂਦੀ, ਉਦੋਂ ਬਾਅਦ ਮੈਂ ਝੋਟਾ ਖਰੀਦ ਕੇ ਲਿਆਂਦਾ।
ਇਹਨੂੰ ਕਿਵੇਂ ਮੈਨੇਜ ਕੀਤਾ ਤੁਸੀਂ? ਅੱਛਾ।
ਜਿਵੇਂ ਮੇਰੇ ਬਾਹਰ ਹੁਣ ਮੈਂ ਜਿਵੇਂ ਗਰਮੀਆਂ ਤਾਂ ਤਲਾਕ ਉਹ 'ਚ ਖੁੱਲ੍ਹਾ ਛੱਡਦਾ ਵਿੱਚ, ਜਿਵੇਂ ਹੁਣ ਬਾਹਰ ਕ ਖੁੱਲ੍ਹੀਆਂ ਸ਼ੈੱਡਾਂ ਨੂੰ ਬਣਾਇਆ ਵਾ, ਹੁਣ ਠੰਡ ਦਾ ਕਰਕੇ ਧੁੱਪ 'ਚ ਉਸ ਦੇ ਵਿੱਚ ਝੋਟਾ ਛੱਡਦੇ ਆ, ਉਸ ਕਰਕੇ ਪਸ਼ੂ ਹੀਟ ਚੱਕ ਲੈਂਦਾ ਜੀ।
ਹੂੰ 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 ਅੱਛਾ।
ਹਾਂਜੀ।
ਤੇ ਹੁਣ ਮੈਨੂੰ ਇਹ ਦੱਸੋ, ਆਪਣਾ ਆਖਰੀ ਸਵਾਲ ਆ ਤੁਹਾਨੂੰ, ਵੀ ਤੁਸੀਂ ਪੰਜਾਬ ਦੇ ਨੌਜਵਾਨ ਜਿਹੜੇ ਤੇਰੇ ਜਿਹੇ ਜਿਹੇ ਨੇ ਬੱਚੇ ਨੇ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋਗੇ?
ਹਾਂਜੀ। ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੂੰ ਬਾਹਰ ਜਾਣਾ ਚਾਹੀਦਾ ਜਾਂ ਇੱਥੇ ਕੰਮ ਕਰਨਾ ਚਾਹੀਦਾ? ਇਹ ਵੀ ਦੱਸੋ ਥੋੜ੍ਹਾ ਜਿਹਾ।
ਜਿਵੇਂ ਇਹ ਬਹੁਤ ਵਧੀਆ ਕਿੱਤਾ ਗਾ, ਜਿਵੇਂ ਛੋਟੇ ਤੋਂ ਸ਼ੁਰੂਆਤ ਕਰ ਲਓ ਦੋ ਤਿੰਨ ਮੱਝਾਂ ਤੋਂ। ਇਸ ਕੰਮ ਜਿਵੇਂ ਕਿਸੇ ਵੀ ਚੀਜ਼ ਦੀ ਲਿਮਟ ਹੁੰਦੀ ਹੈ, ਜਿਵੇਂ ਆਪਾਂ ਰੋਟੀ ਖਾਣੀ ਨਹੀਂ ਛੱਡ ਸਕਦੇ, ਜਿੰਨਾ ਟਾਈਮ ਦੁਨੀਆ ਗੀ ਉਹ ਰੋਟੀ ਖਾਵਾਂਗੇ, ਦੁਨੀਆ ਆ ਗਈ ਦੁੱਧ ਪੀਵਾਂਗੇ।
ਹੂੰ ਹੂੰ
ਇਹ ਸਦਾ ਬਹਾਰ ਚੀਜ਼ ਆ, ਨਾ ਇਹ ਵਿਕਣੋਂ ਹਟੇ, ਇਹਨੇ ਸਦਾ ਬਹਾਰ ਹੀ ਵਿਕਣਾ।
ਹੂੰ ਹੂੰ ਠੀਕ ਹੈ।
ਹਾਂਜੀ, ਜਿਵੇਂ ਬਹੁਤ ਲੋਕ ਕਹਿਣਗੇ ਲੇਬਰ ਦੀ ਪ੍ਰੋਬਲਮ ਆ, ਲੇਬਰ ਨੂੰ ਆਪਾਂ ਲੇਬਰ ਦੀ ਪ੍ਰੋਬਲਮ ਆਪਣੇ ਕੋਲ ਕੋਈ ਨਹੀਂ ਹੈ।
ਹੂੰ
ਜਿਵੇਂ ਆਪਾਂ ਲੇਬਰ ਨੂੰ ਕਹਿੰਦੇ ਹਾਂ, ਆਪਾਂ ਕਹਿੰਦੇ ਹਾਂ ਕੋਈ ਸਾਡਾ ਦਸ ਹਜ਼ਾਰ 'ਤੇ ਬੰਦਾ ਰਹਿ ਜੇ, ਕੋਈ ਵੀ ਦਸ ਹਜ਼ਾਰ ਨਹੀਂ, ਮਹਿੰਗਾਈ ਬਹੁਤ ਆ, ਸਭ ਨੂੰ ਲੋੜ ਆ ਆਪਦੀ ਆਪਦੀ।
ਹੂੰ ਲੇਬਰ ਦੀ ਤੁਹਾਨੂੰ ਦਿੱਕਤ ਆਉਂਦੀ ਹੈ?
ਨਹੀਂ, ਕੋਈ ਨਹੀਂ ਆਈ ਜੀ।
ਅੱਛਾ।
ਅਤੇ ਤਕਰੀਬਨ ਜੇ ਆਪਾਂ ਲੇਬਰ ਨੂੰ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਤਨਖਾਹ ਦੇਵਾਂਗੇ, ਆਪਣੇ ਕੋਲ ਆਟੋਮੈਟਿਕ ਲੇਬਰ।
ਨਹੀਂ, ਫਿਰ ਲੋਕ ਤਾਂ ਇਹ ਗੱਲ ਕਹਿੰਦੇ ਨੇ ਵੀ ਉਹਨਾਂ ਆਮਦਨ ਦਾ ਸਾਧਨ ਹੀ ਨਹੀਂ ਹੈਗਾ ਮੱਝਾਂ, ਅਸੀਂ ਸੋਲਾਂ ਸਤਾਰਾਂ ਹਜ਼ਾਰ ਕਿੱਥੋਂ ਦੇਈਏ ਇੱਕ ਬੰਦੇ ਨੂੰ?
ਉਹਦੀ ਸੋਚ ਆ। ਬਾਕੀ ਜਿਵੇਂ ਹੁਣ ਆਪਾਂ ਮੱਝਾਂ ਬੰਨੀ ਰੱਖਦੇ ਹਾਂ, ਦੋ ਦੋ ਕਿਲੋ ਦੁੱਧ ਆ, ਉਹ ਆਪਾਂ ਨੂੰ ਘਾਟਾ ਦੇਣੀ ਆ, ਇਸ ਕਰਕੇ ਉਹਨੂੰ ਚੇਂਜ ਕਰ ਦਿਓ। ਜਿਵੇਂ ਹੁਣ ਕੋਈ ਆਪਣੇ ਕੋਲੇ ਸੱਤਰ ਹਜ਼ਾਰ ਦੀ ਵੇਚ ਕੇ ਪੰਜਾਹ ਹਜ਼ਾਰ ਪੈ ਗਈ, ਆਪਾਂ ਤਾਜ਼ੀ ਮੱਝ ਖਰੀਦ ਲਓ। ਇਸ ਫਾਰਮ ਬਹੁਤ ਫੇਲ ਹੈ, ਜਿਵੇਂ ਦੋ ਦੋ ਤਿੰਨ ਤਿੰਨ ਕਿਲੋ ਵਾਲੀਆਂ ਮੱਝਾਂ ਵਿੱਚ ਫਾਰਮ ਦੇ ਰੱਖੀ ਰੱਖਣੀਆਂ, ਉਹ ਆਪਾਂ ਨੂੰ ਰੋਜ਼ ਲੋਸ ਪਾਉਂਦੀਆਂ ਨੇ।
ਘੱਟ ਤੋਂ ਘੱਟ ਕਿੰਨੇ ਦੁੱਧ ਵਾਲੀ ਮੱਝ ਰੱਖਣੀ ਚਾਹੀਦੀ ਹੈ ਕਿਸਾਨ ਨੂੰ?
ਘੱਟ ਤੋਂ ਘੱਟ ਮੇਰੇ ਸਮਝ ਹਿਸਾਬ ਨਾਲ ਪੰਦਰਾਂ ਕਿੱਲੋ ਤੋਂ ਘੱਟ ਨਹੀਂ ਚਾਹੀਦੀ।
ਅੱਛਾ।
ਜਿਵੇਂ ਪਹਿਲਾਂ ਮੈਂ ਫਾਰਮ ਸ਼ੁਰੂ ਕਰਨ ਤੋਂ ਪਹਿਲਾਂ ਸੋਚਦਾ ਹੁੰਦਾ ਸੀਗਾ, ਜਿਵੇਂ ਮੈਂ ਬਹੁਤ ਇੰਟਰਵਿਊ ਦੇਖਦੇ ਹਾਂ, ਉਹ ਮੈਂ ਬਹੁਤ ਫਾਰਮਾਂ ਤੋਂ ਵੀ ਸੁਣਿਆ, ਅਤੇ ਹੁਣ ਆਪ ਨੂੰ ਜਦੋਂ ਕੰਮ ਕਰ ਲਿਆ ਫਿਰ ਵੀ ਪਤਾ ਲੱਗਦਾ।
ਹੂੰ ਹੂੰ
ਜੇ ਆਪਾਂ ਕਹਿੰਦੇ ਹੁੰਦੇ ਪਹਿਲਾਂ ਮੈਨੂੰ ਐਂ ਸੀ ਬਾਰਾਂ ਕਿੱਲੋ ਵਾਲੀ ਮੱਝ ਬਹੁਤ ਆ, ਹੁਣ ਪਤਾ ਲੱਗ ਗਿਆ।
ਹੂੰ
ਪਹਿਲਾਂ ਮੈਂ ਬਾਰਾਂ ਵਾਲੀਆਂ ਸੀਗੀਆਂ ਮੇਰੇ ਕੋਲੇ, ਮੈਂ ਦਸ ਪੰਦਰਾਂ ਮੱਝਾਂ ਚੇਂਜ ਕਰਕੇ ਪੰਦਰਾਂ ਪੰਦਰਾਂ, ਸੋਲਾਂ ਸੋਲਾਂ, ਸਤਾਰਾਂ ਸਤਾਰਾਂ ਕਿੱਲੋ ਵਾਲੀਆਂ ਮੱਝਾਂ ਹੁਣ ਸਾਰੀਆਂ ਐਡ ਕੀਤੀਆਂ।
ਹੂੰ ਹੂੰ
ਤਕਰੀਬਨ ਇੱਕ ਦੋ ਸਾਲ ਹੁੰਦਾ ਆਪਾਂ ਨੂੰ ਉਸ ਹਿਸਾਬ ਨਾਲ ਉਸ ਹਿਸਾਬ ਦਾ ਸਿਸਟਮ ਬਣ ਜਾਂਦਾ, ਉਸ ਹਿਸਾਬ ਨਾਲ ਆਪਣਾ ਫਾਰਮ ਗਰੋ ਕਰਨ ਲੱਗ ਜਾਂਦਾ। ਚਵਾਈ ਖਾਤਰ ਹੁਣ ਮਸ਼ੀਨਾਂ ਆ ਚੁੱਕੀਆਂ ਨੇ, ਉਹ ਬਹੁਤ ਵਧੀਆ ਨੇ। ਬਾਕੀ ਆਪਾਂ ਨੂੰ ਉਸ ਹਿਸਾਬ ਦੇ ਬੰਦੇ ਰੱਖਣੇ ਪੈਂਦੇ ਆ, ਆਪਾਂ ਨੂੰ ਕੋਈ ਵੀ ਆਪਣੇ ਦਿਮਾਗ 'ਤੇ ਸਟਰੈਸ ਨਹੀਂ ਰਹਿੰਦਾ। ਅੱਜ ਦੇ ਟਾਈਮ 'ਚ ਮੈਂ ਮਾਡਰਨ ਮਿਲਕਿੰਗ ਮਸ਼ੀਨਾਂ ਵਰਤ ਰਿਹਾ ਹਾਂ। ਜਿਵੇਂ ਮੱਝਾਂ ਨੂੰ ਨਹਾਉਣ ਖਾਤਰ ਖੁੱਲ੍ਹਾ ਪੂਲ ਬਣਾਇਆ ਹੋਇਆ, ਨਵਾਉਣ ਖਾਤਰ ਆਪਾਂ ਨੂੰ ਸਮਾਂ ਨਹੀਂ ਆਪਣਾ ਬਰਬਾਦ ਹੁੰਦਾ।
ਹਾਂ ਜੀ, ਇਹ ਸਨ ਜ਼ਿਲ੍ਹਾ ਬਰਨਾਲਾ ਦੇ ਪਿੰਡ ਸ਼ਹਿਣਾ ਦੇ ਇੱਕ ਨੌਜਵਾਨ ਸੋਹਲਪ੍ਰੀਤ ਸਿੰਘ। ਇਹਨਾਂ ਨੇ ਆਪਾਂ ਨੂੰ ਮੱਝਾਂ ਬਾਰੇ ਜਾਣਕਾਰੀ ਦਿੱਤੀ। ਇਹ ਸਾਡੀ ਵੀਡੀਓ, ਸਾਡਾ ਉਪਰਾਲਾ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।